ਅਸੀਂ ਆਮ ਪਾਰਟੀ ਨੂੰ ਵੋਟਾਂ ਪਾਈਆਂ ਜੀ।
ਅਸੀਂ ਵੀ ਆਮ ਪਾਰਟੀ ਦੇ ਤੇਰੇ ਇਹ ਸਪੋਰਟਰ ਵੀ ਆਮ ਪਾਰਟੀ ਦੇ ਅਸੀਂ।
ਮੈਂ ਸਰਪੰਚ ਖਲੋਤਾ, ਮੇਰੇ ਕਾਗਜ਼ ਰੱਦ ਕੀਤੇ ਗਏ ਸੀ, ਚਾਲੀ ਲੱਖ ਦੇ ਕੇ ਸਾਡਾ ਸਰਪੰਚ ਬਣਿਆ ਵਾ।
ਹਾਂ,
ਕਰਿੰਦਿਆਂ ਨੂੰ ਚਾਲੀ ਲੱਖ ਦੇ ਕੇ ਰੁਪਈਆ।
ਮੁਆਵਜ਼ਾ ਦਿੱਤਾ?
ਨਾ, ਉਹ ਮਗਰਲਾ ਨਹੀਂ ਮਿਲਿਆ ਤੇ ਤਈ ਵਾਲਾ ਉਹ ਮਗਰਲਾ ਨਹੀਂ ਮਿਲਿਆ, ਹੁਣ ਦਾ ਤਾਂ ਆਸ ਹੀ ਕੋਈ ਨਹੀਂ।
ਤੇ ਹੁਣ ਮੁੱਖ ਮੰਤਰੀ ਨੇ ਕਿਹਾ ਹੈਗਾ ਵੀ ਵੀਹ ਹਜ਼ਾਰ ਪ੍ਰਤੀ ਏਕੜ ਦਵਾਂਗੇ, ਕਰਜ਼ਾ ਮਾਫ ਕਰਾਂਗੇ, ਜਾਂ ਐਂ ਹੈ ਉਮੀਦ ਕੋਈ?
ਮੋਦੀ ਆਖੀ ਜਾਂਦਾ ਇਹ ਇਹਨਾਂ ਦੇਣਾ, ਇਹ ਆਖੀ ਜਾਂਦੇ ਉਹਨਾਂ ਦੇਣਾ, ਇਹ ਤਾਂ ਕੁੱਕੜਾਂ ਵਾਲੀ ਲੜਾਈ ਆ ਵੀ ਦੀ ਇਹਨਾਂ ਦੀ ਪਈ ਜਾਂਦੀ ਆ।
ਦੇਖੋ ਜੀ, ਉਹਨਾਂ ਕਿਹਾ ਜਿਸਕਾ ਖੇਤ ਉਸਕੀ ਰੇਤ, ਮਗਰ ਉਹਨਾਂ ਨੇ ਇੱਕ ਲਾਈਨ ਲਿਖਤੀ ਨਵੰਬਰ ਤੱਕ।
ਜੀ ਹਾਂਜੀ, ਹਾਂ ਹਾਂ,
ਨਵੰਬਰ ਤੱਕ ਤਾਂ ਇਹ ਪਾਣੀ ਨਹੀਂ ਸੂਤ ਹੋਣਾ, ਅਸੀਂ ਕਿੱਥੋਂ ਰੇਤ ਚੱਕ ਸਕਾਂਗੇ?
ਨਹੀਂ ਇਹ ਵਿਕਣ ਵਿਕਣ ਯੋਗ ਹੈ।
ਵਿਕਣ ਵਾਲਾ ਨਹੀਂ ਜੀ ਰੇਤਾ,
ਵਿਕਣ ਵਾਲਾ ਨਹੀਂ
ਹਾਂ
ਇਹ ਕੋਈ ਵਿਕਣ ਵਿਕਣ ਵਾਲਾ ਰੇਤਾ ਨਹੀਂ ਹੈਗਾ।
ਨਹੀਂ
ਹਾਂ
ਇਹ ਤੇ ਇੱਕ ਬਸ ਹੁਣ ਆਪਦਾ ਸਿਰ ਤੋਂ ਆਪਦੇ ਬਲਾਮਤ ਟਾਲਦੇ
ਹਾਂ,
ਇੱਥੇ ਮੰਤਰੀ ਜਿਹੜੇ ਆਪਦੀਆਂ ਖੱਡਾਂ ਚਲਾਉਂਦੇ ਆ ਤਰਨਾੜ ਬੰਦਿਆਂ ਦੇ ਨਾਲ ਮਿਲ ਕੇ, ਉਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਇਹ ਨੁਕਸਾਨ ਪਿੰਡਾਂ ਦਾ ਹੋ ਗਿਆ ਜੀ।
ਇਹ ਕਦੋਂ ਦੀਆਂ ਚੱਲਦੀਆਂ ਖੱਡਾਂ? ਮਤਲਬ ਆਹੀ ਸਰਕਾਰ 'ਚ ਪਹਿਲਾਂ 'ਚ ਕਦੋਂ ਕਦੋਂ ਦੀਆਂ?
ਇਹ ਚੱਲਦੀਆਂ ਆ ਰਹੀਆਂ ਜੀ। ਦੋ ਹਜ਼ਾਰ ਤੇਈ 'ਚ ਵੀ ਸਾਡੇ ਨਾਲ ਇਹੋ ਹੀ ਹੋਈ ਜੀ। ਉਦੋਂ ਵੀ ਸਾਨੂੰ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਵਿਸ਼ੇਸ਼ ਗਿਰਦੌਰੀ, ਜਿਹੜੀ ਹੁਣ ਵਿਸ਼ੇਸ਼ ਗਿਰਦੌਰੀ ਹੈ ਨਾ ਜੀ, ਉਦੋਂ ਇਹਨੇ ਨਾਂ ਰੱਖਿਆ ਸੀ ਮੈਂ ਕੁਕੜੀ ਦਾ ਮੁਆਵਜ਼ਾ ਦਊਂਗਾ, ਬੱਕਰੀ ਦਾ ਦਊਂਗਾ, ਆਂਡੇ ਦਾ ਦਊਂਗਾ। ਦੋ ਕਰੋੜ ਸੱਠ ਲੱਖ ਰੁਪਈਆ ਸਾਡੇ ਪੰਜਾਂ ਪਿੰਡਾਂ ਦਾ ਆਇਆ ਸੀਗਾ, ਉਹਦੇ ਵਿੱਚੋਂ ਜਿਹੜਾ ਦੋ ਕਰੋੜ ਰੁਪਈਆ ਇਹਨਾਂ ਵੰਡਿਆ ਔਰ ਸੱਠ ਲੱਖ ਰੁਪਈਆ ਜਿਹੜਾ ਸਰਕਾਰ ਨੇ ਇੱਥੇ ਅਫਸਰਾਂ ਨਾਲ ਮਿਲ ਕੇ ਉਹ ਖਾਧਾ ਜੀ। ਸਾਡੇ ਪਟਵਾਰੀ ਸੁਨੀਲ ਦੱਤ ਤੇ ਤਰਲੋਚਨ ਜਿਹੜਾ ਹੈਗਾ ਸੀ ਉਹ ਤਹਿਸੀਲਦਾਰ ਸੀ ਮੌਕੇ ਦਾ, ਉਹਨਾਂ ਨੇ ਰਲ ਕੇ ਤਰਨਾੜ ਬੰਦਿਆਂ ਦੇ ਨਾਲ ਸਾਡਾ ਉਹ ਮੁਆਵਜ਼ਾ ਖਾਧਾ।
ਹੂੰ
ਵੀ ਰਸੂਲਪੁਰ ਦਾ ਕਿੰਨਾ ਰਕਬਾ ਖਰਾਬ ਹੋਇਆ, ਅਸੀਂ ਤੁਹਾਨੂੰ ਦੱਸਿਆ ਵੀ ਸਾਢੇ ਤਿੰਨ ਸੌ ਤੋਂ ਚਾਰ ਸੌ ਸੋ
ਹਾਂ
ਤੇਰਾਂ ਸੌ ਵੀਹ ਕਿੱਲਿਆਂ ਦਾ ਮੁਆਵਜ਼ਾ ਚੁੱਕਿਆ ਗਿਆ ਜੀ ਸਾਡੇ ਪਿੰਡ ਦਾ,
ਸਾਡੇ ਰਸੂਲਪੁਰ ਰਕਬੇ ਦਾ।
ਹਾਂ,
ਹਾਂਜੀ
ਤੇਰਾਂ ਸੌ ਵੀਹ ਕਿੱਲਿਆਂ ਦਾ।
ਵੀ ਆਉਣਾ ਤਾਂ ਸਾਢੇ ਤਿੰਨ ਸੌ ਦਾ ਸੀ,
ਹਾਂਜੀ,
ਜੀ, ਸਾਢੇ ਤੇਰਾਂ
ਆਇਆ ਸਾਢੇ ਤੇਰਾਂ ਸੌ ਦਾ।
ਸਾਰੇ ਦਾ ਜੀ।
ਸੌ
ਔਰ ਦੇਖੋ
ਫਿਰ ਉਹ ਬਾਕੀ ਬਾਕੀ ਕਿੱਧਰ ਗਿਆ? ਹਜ਼ਾਰ ਕਿੱਲੇ ਦਾ ਮੁਆਵਜ਼ਾ ਉਹ ਕਿਹਨੂੰ ਦਿੱਤਾ?
ਉਹਨਾਂ ਦੇ ਪੇਟਾਂ 'ਚ।
ਪੈਸੇ ਖਾਦੇ ਗਏ?
ਪਏ ਜੀ। ਅਸੀਂ ਲੜਦੇ ਰਹੇ, ਅਸੀਂ ਆਪ ਜਥੇਬੰਦੀ ਨਾਲ ਕੰਮ ਕਰਦੇ ਹਾਂ, ਕੋਈ ਅਗਲੇ ਬੰਨੇ ਦੀ ਸੁਣਵਾਈ ਨਹੀਂ ਹੁੰਦੀ।
ਹਾਂ ਹਾਂ
ਕੋਈ ਸਭ ਲੀਡਰ ਤੇ ਸਿਆਸਤ ਤੇ ਅਫਸਰ ਰਲੇ ਨੇ, ਬਿਲਕੁਲ ਪਿੰਡਾਂ ਦੇ ਸਰਪੰਚ ਨਾਲ ਰਲੇ ਨੇ
ਹਾਂ,
ਪੰਜ ਕਿੱਲਿਆਂ ਦਾ ਪੰਜ ਹਜ਼ਾਰ ਪਹਿਲਾਂ ਉਹਨਾਂ ਦੇ ਅਕਾਊਂਟ 'ਚ ਪਾਇਆ ਪਾਉਣਾ ਪਿਆ ਵਾ ਵੀ ਹਜ਼ਾਰ ਹਜ਼ਾਰ ਰੁਪਇਆ ਕਿੱਲੇ ਦਾ ਅਸੀਂ ਲਵਾਂਗੇ, ਫਿਰ ਤੁਹਾਡੇ ਖਾਤੇ 'ਚ ਪੈਸੇ ਆਉਣਗੇ। ਇਦਾਂ ਹੀ ਹੋਇਆ ਨਾ ਜੀ? ਜੇ ਗਲਤ ਹੈ ਤਾਂ ਦੱਸੋ।
ਇੱਦਾਂ ਹੀ ਇੱਦਾਂ ਹੀ
ਇਹ ਕਿਹਦੇ ਖਾਤੇ 'ਚ ਪਾਇਆ?
ਵੀ ਉਹ ਪਟਵਾਰੀਆਂ ਜਾਂ ਜੇ ਵੀ ਪਹਿਲਾਂ ਤੁਹਾਨੂੰ ਫਿਰ ਪੈਣਗੇ, ਪਹਿਲਾਂ ਜਿਹੜੇ ਸਾਡਾ
ਇਹ ਪਟਵਾਰੀ ਦੇ ਪਟਵਾਰੀ ਦੇ ਜੀ।
ਵੀ ਖਾਤੇ ਤੁਹਾਡੇ ਪੈਸੇ ਤਾਂ ਪਾਵਾਂਗੇ ਵੀ ਜੇ ਸਾਨੂੰ ਪਹਿਲਾਂ ਹਜ਼ਾਰ ਰੁਪਏ ਕਿੱਲੇ ਦਾ ਪਰ ਤੁਸੀਂ ਦਿਓਗੇ।
ਜੇ
ਸਾਡਾ ਨੁਕਸਾਨ ਵੀ ਹੋਇਆ ਏ ਤੇ ਹਜ਼ਾਰ ਰੁਪਏ ਸਾਡੇ ਕਿੱਲਾ ਰੁਪਈਆ ਜੇਬ ਚੋਂ ਲੈ ਗਏ।
ਉਹ ਨਹੀਂ, ਉਹ ਜਿਹੜਾ ਹਜ਼ਾਰ ਰੁਪਏ ਉਹ ਕਿਹਦੇ ਖਾਤੇ 'ਚ ਗਿਆ?
ਉਹ ਪਟਵਾਰੀਆਂ ਦੇ।
ਪਟਵਾਰੀ ਦੇ
ਸਰਕਾਰੀ ਸਰਕਾਰੀ ਖਾਤੇ 'ਚ?
ਨਾ ਜੀ ਨਾ,
ਨਹੀਂ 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 ਜੀ,
ਆਪਦੇ
ਰਿਸ਼ਵਤ
ਆਪਦੇ ਖਾਤੇ
ਰਿਸ਼ਵਤ।
ਰਿਸ਼ਵਤ।
ਤੇ ਇੱਥੇ ਵਿਧਾਇਕ ਨੇ ਲਾਲਜੀਤ ਸਿੰਘ ਭੁੱਲਰ, ਉਹ ਮੰਤਰੀ ਵੀ ਨੇ, ਤੁਸੀਂ ਉਹਨਾਂ ਨੂੰ ਨਹੀਂ ਦੁੱਖੜਾ ਦੱਸਿਆ ਵੀ ਆ ਤੇਰਾਂ ਸੌ ਸਾਢੇ ਤੇਰਾਂ ਸੌ ਕਿੱਲੇ ਦਾ ਆ
ਹਾਂਜੀ
ਦੱਸਿਆ ਸੀਗਾ ਜੀ।
ਗਿਆ?
ਜੀ।
ਦੇਖੋ ਜੀ, ਅਸੀਂ ਗਏ ਮੰਤਰੀ ਸਾਹਿਬ ਦੇ ਕੋਲੇ, ਉਹਨਾਂ ਦਾ ਜਵਾਬ ਇੱਕੋ ਹੀ ਸੀਗਾ, ਤੁਹਾਡਾ ਖਰਾਬੇ ਪੈਣਗੇ, ਪਹਿਲਾਂ ਮੈਨੂੰ ਐਮਪੀ ਬਣਾਓ। ਜਦੋਂ ਭਾਈ ਅੰਮ੍ਰਿਤਪਾਲ ਜੀ ਜਿੱਤੇ ਆ, ਉਹਨਾਂ ਦੇ ਇੱਕੋ ਬਿਆਨ ਆਇਆ, ਮੈਨੂੰ ਪਹਿਲਾਂ ਐਮਪੀ ਬਣਾਓ ਫਿਰ ਤੁਹਾਡੇ ਖਰਾਬੇ ਪਾਊਂਗਾ ਜੀ।
ਹਾਂ ਹਾਂ ਹਾਂ, ਇਹ ਕੀ ਗੱਲ ਹੋਈ?
ਕੀ ਤੁਸੀਂ ਸਾਰੇ ਪਿੰਡ ਵਾਸੀ ਇਹ ਮੰਨਦੇ ਹੋ ਵੀ ਇਹ ਕੁਦਰਤੀ ਆਫਤ ਆ ਜਾਂ ਮਾਈਨਿੰਗ ਕਰਕੇ ਹੋਇਆ ਜਾਂ ਕੋਈ ਇਹ ਕਾਰਨ, ਮਤਲਬ ਕੀ ਮੰਨਦੇ ਹੋ?
ਨਹੀਂ ਰਤਨ ਸਿੰਘ, ਕੁਦਰਤੀ ਆਫਤ ਤਾਂ ਆਪਾਂ ਤਾਂ ਕਹਿ ਦਈਏ ਨਾ ਜੇ ਉੱਥੇ ਡੈਮ ਨਾ ਬਣੇ ਹੋਣ, ਜੇ ਹੈਡ ਆ, ਹਰੀਕੇ ਹੈਡ ਆ, ਇਹਦਾ ਨਿਰਮਾਣ ਨਾ ਹੋਵੇ, ਹੁਸੈਨੀ ਵਾਲੇ ਦਾ ਨਾ ਹੋਇਆ ਹੋਵੇ, ਫਿਰ ਇਹ ਕੁਦਰਤੀ ਆਫਤ ਆ। ਇਹ ਇੱਕ ਮੈਨ ਮੇਡ ਆ, ਸਾਨੂੰ ਇਹ ਪਾਣੀ ਆ ਜਿਹੜਾ ਇਹ ਡੋਬਣ ਲਈ ਦਿੱਤਾ ਜਾਂਦਾ। ਜਦੋਂ ਤੋਂ ਅਸੀਂ ਝੋਨੇ ਲਾਉਂਦੇ ਹਾਂ ਉਦੋਂ ਅਸੀਂ ਡੂੰਘੇ ਡੂੰਘੇ ਬੋਰ ਕਰਾਉਣੇ ਪੈਂਦੇ ਸਾਨੂੰ, ਟਿਊਬਵੈੱਲ ਲਾਉਣੇ ਪੈਂਦੇ ਆ।
ਹਾਂ ਹਾਂ ਸਹੀ ਆ। ਹਾਂ
ਅਸੀਂ ਸਰਕਾਰ ਦੇ ਅੱਗੇ ਦੋ ਮਹੀਨੇ ਪਾਣੀ ਆਉਣ ਤੋਂ ਪਹਿਲਾਂ ਇਹ ਹੱਥ ਜੋੜੇ ਸੀ, ਅਸੀਂ ਸੜਕਾਂ 'ਤੇ ਬੈਠੇ ਜੀ, ਇਹ ਪਾਣੀ ਤੁਸੀਂ ਸਾਨੂੰ ਡੋਬੋਗੇ, ਦੋ ਮਹੀਨੇ ਪਹਿਲਾਂ ਰਿਲੀਜ਼ ਕਰ ਦਿਓ, ਡੈਮਾਂ ਆਪਣੀਆਂ ਖਾਲੀ ਕਰ ਲਓ, ਸਾਨੂੰ ਡੋਬਿਓ ਨਾ।
ਹੂੰ
ਪਰ ਸਰਕਾਰ ਨੇ ਜੀ ਜਿਹੜੀ ਨੀਤੀ ਸੀ ਉਹ ਬੜੀ ਗੰਦੀ ਨੀਤੀ ਸੀਗੀ, ਉਹਨਾਂ ਨੇ ਸਾਨੂੰ ਡੋ ਆਖਰ ਡੋਬ ਕੇ ਸਾਹ ਲਿਆ ਜੀ।
ਤੁਸੀਂ ਆਮ ਆਦਮੀ ਪਾਰਟੀ ਵਾਲੇ ਹੋ
ਹਾਂ, ਆਮ ਆਦਮੀ
ਹਾਂਜੀ,
ਤੇ ਤੇ ਹੁਣ ਫਿਰ ਕੀ ਕਰ ਰਹੇ?
ਪਾਰਟੀ ਹੈ ਜੀ। ਇੱਥੇ ਸਰਪੰਚਾਂ ਸਾਡਿਆਂ ਨੂੰ ਤੇਲ ਦਿੱਤਾ, ਉਹ ਵੀ ਸਰਪੰਚ ਖਾ ਗਏ ਆ। ਕੋਈ ਟਰਾਲੀਆਂ ਮ- ਜਨਤਾ ਪਾ ਕੇ ਗਈ ਆ, ਉਹ ਵੀ ਸਰਪੰਚਾਂ ਦੇ ਖਾਤਿਆਂ 'ਚ ਪੈਸੇ ਜਲ ਜਣੇ ਆ।
ਨਹੀਂ ਇਹ ਨਹੀਂ ਇਹ ਹੁਣ ਹੋਇਆ ਜਾਂ
ਭਾਈ ਕਿੰਨ ਹੁਣ ਹੋਇਆ ਇਹ ਕੰਮ ਹੋਇਆ ਜੀ, ਹੋਇਆ
ਸਭ
ਹੁਣ ਵੀ ਹੋਇਆ?
ਹੋਏ ਨੂੰ ਵੀ ਹੋਇਆ ਜੀ ਇਦਾਂ ਹੀ।
ਸਭ ਕੁਝ ਜੀ।
ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਮੌਜੂਦ ਹਾਂ ਪੱਟੀ ਹਲਕੇ ਦਾ ਪਿੰਡ ਆ ਰਸੂਲਪੁਰ। ਇਸ ਪਿੰਡ ਦੀ ਵੀ ਸੌ ਏਕੜ ਜ਼ਮੀਨ ਜਿਹੜੀ ਉਹ ਖਰਾਬ ਹੋ ਚੁੱਕੀ ਆ। ਇਹ ਪਿੰਡ ਵਾਸੀ ਸਾਡੇ ਨਾਲ ਮੌਜੂਦ ਆ। ਹਜੇ ਵੀ ਅਸੀਂ ਜਿਹੜੇ ਪੁਆਇੰਟ ਦੇ ਉੱਤੇ ਖੜੇ ਆ, ਇੱਕ ਇੱਥੇ ਪਿਛਲੇ ਪਾਸੇ ਖੇਤ ਆ, ਇਹਦਾ ਇੱਕ ਤੁਹਾਨੂੰ ਦ੍ਰਿਸ਼ ਦਿਖਾਵਾਂਗੇ। ਇੱਥੇ ਹਜੇ ਵੀ ਵੀਰ ਹੋਣੇ ਦੱਸਦੇ ਆ ਵੀ ਪੰਦਰਾਂ ਵੀਹ ਫੁੱਟ ਪਾਣੀ ਆ ਤੇ ਇੱਥੇ ਬਹੁਤ ਸਾਰੀਆਂ ਆਪਾਂ ਕਹਿ ਦਈਏ ਮੋਟਰਾਂ, ਕੋਠੇ ਸੀ ਜਿਹੜੇ ਹਜੇ ਦਿਖ ਨਹੀਂ ਰਹੇ। ਅੱਜ ਜਿਹੜੀ ਤਰੀਕ ਆ ਉਹ ਗਿਆਰਾਂ ਸਤੰਬਰ ਆ ਜਦੋਂ ਅਸੀਂ ਇਹ ਰਿਕਾਰਡ ਕਰ ਰਹੇ ਆ, ਤੇ ਜਿੰਨੇ ਕਿਸਾਨ ਸਾਡੇ ਨਾਲ ਮੌਜੂਦ ਆ ਸਾਰੇ ਰਸੂਲਪੁਰ ਦੇ ਨੇ ਤੇ ਕਿਸੇ ਕੋਲੇ ਵੀਹ ਏਕੜ, ਕਿਸੇ ਕੋਲੇ ਪੰਜ ਏਕੜ, ਕਿਸੇ ਕੋਲੇ ਇਸ ਤੋਂ ਜ਼ਿਆਦਾ ਇੱਥੇ ਸਾਰੀ ਜ਼ਮੀਨ ਆ। ਬਾਈ ਜੀ, ਕਿੰਨੀ ਕੁ ਜ਼ਮੀਨ ਦਾ ਨੁਕਸਾਨ ਹੋਇਆ ਤੁਹਾਡੇ ਪਿੰਡ ਦੀ ਦਾ?
ਰਤਨ ਵੀਰੇ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂ ਫਤਿਹ ਜੀ।
ਰਤਨ ਵੀਰੇ, ਸਾਡੇ ਰਸੂਲਪੁਰ ਦਾ ਤਕਰੀਬਨ ਸਾਢੇ ਤਿੰਨ ਸੌ ਤੋਂ ਚਾਰ ਸੌ ਏਕੜ ਜਿਹੜੇ ਰਕਬੇ ਦਾ ਨੁਕਸਾਨ ਹੋਇਆ ਜੀ।
ਹੂੰ
ਹਾਂਜੀ ਵੀਰੇ, ਚਾਰ ਸੌ ਦੇ ਕਰੀਬ ਜਿਹੜਾ ਉਹ ਨੁਕਸਾਨ ਹੋਇਆ ਵਾ। ਬਾਕੀ ਬਹੁਤ ਜ਼ਿਆਦਾ ਬਰਬਾਦੀ ਹੈ ਇਸ ਏਰੀਏ ਦੀ ਵੀ। ਮੰਨ ਕੇ ਚੱਲੋ ਵੀ ਹੁਣ ਜਿਹੜੀਆਂ ਇਹ ਫਸਲਾਂ ਸੀਗੀਆਂ, ਇਹ ਇੱਕ ਆਪਣੇ ਕਿਸਾਨਾਂ ਦੀਆਂ ਆਸਾਂ ਦਾ ਬੂਰ ਹੁੰਦਾ ਵਾ ਜੀ। ਇਹਦੇ ਉੱਤੇ ਆਪਾਂ ਬਹੁਤ ਜ਼ਿਆਦਾ, ਕਿਉਂਕਿ ਆਪਣੇ ਕਿਹੜਾ ਕੋਈ ਨੌਕਰੀ ਪੇਸ਼ੇ ਵਾਲੇ ਆ, ਆਪਾਂ ਇਹਨਾਂ ਦੇ ਸਿਰ 'ਤੇ ਆਪਾਂ ਬੱਚਿਆਂ ਦੇ ਮੂੰਹ 'ਚ ਰੋਟੀ ਵੀ ਇਸੇ ਸਿਰ ਤੋਂ ਪਾਉਣੀ ਆ।
ਹੂੰ
ਸਾਰੇ ਆਪਣੇ ਜਿਹੜੇ ਮੰਨ ਕੇ ਚੱਲੋ ਕਾਰੋਬਾਰ ਕਰਨੇ, ਉਹ ਜਦੋਂ ਪਾਣੀ ਪਾਣੀ ਝੋਨੇ ਦੇ ਉੱਤੋਂ ਦੀ ਨਹੀਂ ਲੰਘਦਾ, ਇੱਕ ਆਪਣੀਆਂ ਆਸਾਂ ਦੇ ਉੱਤੋਂ ਦੀ ਲੰਘਦਾ ਜੀ।
ਹੂੰ
ਠੀਕ ਆ, ਉਹਦੇ ਨਾਲ ਸਾਰਾ ਜ਼ਿਮੀਂਦਾਰਾ ਜਿਹੜਾ ਆਪਣਾ ਖਤਮ ਹੋ ਜਾਂਦਾ ਵਾ। ਵੇਖੋ, ਸਪਰੇਵਾਂ ਵੀ ਅਸੀਂ ਕਰ ਲਈਆਂ, ਇਹਨਾਂ 'ਚ ਖਾਦਾਂ ਵੀ ਪਾ ਲਈਆਂ, ਅਸੀਂ ਲਵਾਈ ਵੀ ਦੇ ਲਈ, ਸਾਰਾ ਕੁਛ ਕਰ ਲਿਆ। ਹੁਣ ਤਾਂ ਇੱਕ ਅਸੀਂ ਇੱਕ ਸਪਰੇਅ ਕਰਕੇ ਹੋਰ ਦਸਾਂ ਦਿਨਾਂ ਨੂੰ ਝੋਨਾ ਵੱਢਣਾ ਸੀਗਾ।
ਹਾਂ
ਵੇਖੋ, ਇੱਕ ਖੁਸ਼ੀ ਹੁੰਦੀ ਆ ਜਦੋਂ ਅਸੀਂ ਪੱਕੀ ਖੇਤੀ ਵੱਢਦੇ, ਅਸੀਂ ਵੀ ਇਹ ਵੱਢਣੀ ਸੀਗੀ, ਇਹ ਪੈਲੀ ਦੇ ਵਿੱਚ ਤਾਂ ਖੜਾ ਨਹੀਂ ਰਹਿਣਾ ਸੀ ਝੋਨਾ।
ਜੀ।
ਪੱਕੀ ਖੇਤੀ ਵੱਢ ਕੇ ਜਦੋਂ ਜ਼ਿਮੀਂਦਾਰ ਘਰੇ ਲੈ ਕੇ ਜਾਂਦਾ ਤੇ ਪਰਿਵਾਰ ਖੁਸ਼ ਹੁੰਦਾ ਵਾ। ਅੱਜ ਇਹ ਪਰਮਾਤਮਾ ਨੇ ਉਹਦੀ ਕੱਚੀ ਖੇਤੀ ਵੱਢ ਕੇ ਸਾਡੀਆਂ ਆਸਾਂ 'ਤੇ ਪਾਣੀ ਫੇਰਤਾ ਜੀ।
ਤੇ ਦੋ ਹਜ਼ਾਰ ਤੇਈ ਚ ਵੀ ਇਹੀ ਹੋਇਆ।
ਬਿਲਕੁਲ ਜੀ, ਦੋ ਹਜ਼ਾਰ ਤੇਈ ਦੇ ਵਿੱਚ ਵੀ ਸਾਡੀ ਬਹੁਤ ਜ਼ਿਆਦਾ ਬਰਬਾਦੀ ਹੋਈ। ਕੁਛ ਭਰਾਵਾਂ ਨੇ ਸਾਡੇ ਬਾਂਹ ਫੜੀ, ਮੇਰੇ ਵੀਰ ਘੋੜਿਆਂ ਸੋਨੂੰ ਪੜੈਣ ਹਰੀ ਮੇਰੇ ਕੋਲ ਦਸ ਟਰੈਕਟਰ ਲੈ ਕੇ ਇੱਥੇ ਰਹੇ। ਬਹੁਤ ਇਸ ਏਰੀਏ ਦੀ ਸਾਡੇ ਨਾਲ ਰੇਤਾ ਕਢਵਾ ਕੇ ਸਾਨੂੰ ਕੁਛ ਆਬਾਦ ਕਰਨ ਦੇ ਵਿੱਚ ਹੱਥ ਉਹਨਾਂ ਨੇ ਬਹੁਤ ਜ਼ਿਆਦਾ ਰਿਹਾ।
ਪਰ ਹੁਣ ਫਿਰ ਚਲੋ ਭਰਾ ਹੌਸਲਾ ਦਿੰਦੇ ਆ, ਪਰ ਹੌਸਲਾ ਕਿਹੜੇ ਆਸਰੇ ਆਵੇ, ਕਿਉਂਕਿ ਇਹ ਜ਼ਮੀਨਾਂ ਜਦੋਂ ਵਾਰ-ਵਾਰ ਪਹਿਲਾਂ ਜਦੋਂ ਸਹੀ ਮੰਨ ਕੇ ਚਲੋ ਮੇਰੀ ਉਮਰ ਹੋ ਗਈ ਤੀਹ ਬੱਤੀ ਸਾਲ ਦੀ, ਪਹਿਲਾਂ ਕਦੇ ਇਸ ਤਰ੍ਹਾਂ ਪਾਣੀ ਵੇਖਿਆ ਹੀ ਨਹੀਂ ਸੀਗਾ ਜਿਵੇਂ ਤੇਈ 'ਚ ਆ ਗਿਆ, ਹੁਣ ਪੱਚੀ 'ਚ ਆ ਗਿਆ ਵਾ। ਹੁਣੇ ਹੁਣੇ ਖਬਰਾਂ ਆ ਰਹੀਆਂ ਵੀ ਸਤਾਈ ਦੇ ਵਿੱਚ ਫੇਰ ਆਊਗਾ।
ਹੂੰ
ਹੁਣੇ ਹੀ ਤੁਸੀਂ ਵੀ ਸੁਣਦੇ ਹੋਵੋਗੇ ਵੀ ਸਤਾਈ ਦੇ ਵਿੱਚ ਪਾਣੀ ਫੇਰ ਆਊਗਾ। ਇਹ ਤਾਂ ਇੱਕ ਪਲਾਨ ਆ ਵੀ ਸਾਲ ਮਗਰੋਂ ਜ਼ਿਮੀਂਦਾਰ ਨੂੰ ਮਾਰੋ। ਅਸਲ ਦੇ ਵਿੱਚ ਰਤਨ ਵੀਰੇ, ਚਲੋ ਜਿੰਨੀ ਕੁ ਮੇਰੀ ਸੋਝੀ ਆ, ਆਪਣਾ ਜਿਹੜਾ ਪੰਜਾਬ ਹੈ ਹਮੇਸ਼ਾ ਸਿਰ ਡਾਹੁੰਦਾ ਵਾ ਤਕੜੇ ਲੋਕਾਂ ਦੇ ਅੱਗੇ। ਵੇਖੋ, ਲੈਂਡ ਪੂਲਿੰਗ ਦੀ ਨੀਤੀ ਆਈ, ਆਪਣੇ ਪੰਜਾਬ ਨੇ ਸਿਰ ਡਾਹ ਕੇ ਉਹ ਨੀਤੀ ਨੂੰ ਪਿੱਛੇ ਮੋੜਤਾ। ਕਿਸਾਨੀ ਧਰਨੇ, ਉਹ ਤਿੰਨ ਪਲਾਨ ਜਿਹੜੇ ਆਪਣੇ ਥੋਪੇ ਚੱਲੇ ਸੀ, ਉਹ ਵਾਪਸ ਕੀਤੇ। ਇਹ ਕਿਤੇ ਨਾ ਕਿਤੇ ਸਰਕਾਰਾਂ ਦੀਆਂ ਤਾਕਤਾਂ ਆ ਵੀ ਇਹ ਜਿਹੜੇ ਕਿਸਾਨ ਆ ਇਹਨਾਂ ਦੇ ਉੱਪਰ ਕਰਜ਼ੇ ਹੀ ਇੰਨਾ ਕੁ ਜ਼ਿਆਦਾ ਕਰ ਦਿਓ ਵੀ ਐਟੋਮੈਟਿਕ ਸਾਡੇ ਜਿਹੜੇ ਅੱਗੇ ਗੋਡੇ ਟੇਕ ਦੇਣ। ਪਰ ਇਹ ਪੰਜਾਬ ਆ ਕਿਤੇ ਗੋਡੇ ਨਹੀਂ ਟੇਕੂਗਾ। ਇਹ ਜਿਹੜੇ ਤਗੜੇ ਅਡਾਨੀ ਅੰਬਾਨੀ ਇਹ ਭੁਲੇਖੇ 'ਚ ਮੱਤ ਰਹਿਣ ਵੀ ਇਹਨਾਂ ਨੂੰ ਅਸੀਂ ਵਾਰ-ਵਾਰ ਪਾਣੀ ਛੱਡ ਕੇ ਢੇਰੀ ਕਰ ਲਾਂਗੇ। ਬੜੀ ਵਾਰੀ ਕਿਸਾਨ ਪੰਜਾਬ ਬਰਬਾਦ ਹੋਇਆ, ਉੱਠਿਆ, ਇਹ ਇੱਦਾਂ ਹੀ ਚੱਲਦਾ ਰਹੂਗਾ, ਪਰ ਇਹਨਾਂ ਅੱਗੇ ਕਿਤੇ ਗੋਡੇ ਨਹੀਂ ਟੇਕ ਸਕਦੇ ਅਸੀਂ।
ਹੂੰ
ਇਹ ਸਾਰੀਆਂ ਸਰਕਾਰਾਂ ਦੀਆਂ ਸਾਜ਼ਿਸ਼ਾਂ ਹੈ ਜੀ।
ਤੁਸੀਂ ਸਾਰੇ ਲੋਕ ਖੜੇ ਹੋ, ਤੁਹਾਡੀ ਕਿੰਨੀ ਜ਼ਮੀਨ ਹੈ ਜੀ ਇੱਥੇ?
ਸਾਡੇ ਪਰਿਵਾਰ ਦੀ ਜੀ ਤੀਹ ਕਿੱਲੇ ਜ਼ਮੀਨ ਡਿਵੈਸਟ ਹੋਈ।
ਤੀਹ ਕਿੱਲੇ।
ਹਾਂਜੀ
ਤੀਹ ਕਿੱਲੇ ਦੀ ਸਾਰੀ ਖਰਾਬ ਹੋ ਗਈ?
ਹਾਂਜੀ, ਸਾਰੀ ਖਰਾਬ।
ਪਿਛਲੀ ਵਾਰ ਵੀ ਖਰਾਬ ਸੀ?
ਪਿਛਲੀ ਵਾਰ ਤੇਈ ਚ ਵੀ ਖਰਾਬ ਹੋ ਗਈ।
ਪਿਛਲੀ ਵਾਰ ਵੀ ਖਰਾਬ ਹੋਈ ਮੁੜ ਕੇ।
ਹਾਂਜੀ
ਹਾਂਜੀ, ਇਹਨੇ ਸ਼ਿੰਦਰ ਵੀਰ ਨੇ ਫਿਰ ਟਰੈਕਟਰ ਮੰਗਾਏ ਤੇ ਇਹਨੇ ਮੱਤ ਨੇ ਇਹਨੇ ਬਹੁਤ ਮਦਦ ਕੀਤੀ ਤੇ ਟਰੈਕਟਰ ਲਾ ਲੂ ਕੇ ਕੁਛ ਪੱਧਰ ਕੀਤੀ ਸੀ ਜੀ।
ਹਾਂ ਹਾਂ
ਐਤਕੀ ਤਾਂ ਉੱਕਾ ਹੀ ਕੰਮ ਖਰਾਬ ਹੋ ਗਿਆ। ਐਤਕੀ ਤਾਂ ਜੀ ਦਰਿਆ ਹੀ ਪਾਤਾ ਸਾਰੀ, ਲੈ ਗਿਆ ਰੋੜ ਕੇ, ਵਿੱਚੇ ਟਰਾਂਸਫਾਰਮ ਲੈ ਗਿਆ, ਵਿੱਚੇ ਮੋਟਰਾਂ ਲੈ ਗਿਆ।
ਹੂੰ
ਹਾਂਜੀ, ਬਹੁਤ ਇਸ ਕਰਕੇ ਪਰੇਸ਼ਾਨ ਹੈ।
ਮੈਨੂੰ ਇਹ ਦੱਸੋ ਤੁਸੀਂ ਸਾਰੇ ਜਣੇ, ਤੁਸੀਂ ਇਹਦਾ ਮੇਨ ਕਾਰਨ ਕੀ, ਤੁਸੀਂ ਸਾਰੇ ਪਿੰਡ ਵਾਸੀ ਇਹ ਮੰਨਦੇ ਹੋ ਵੀ ਇਹ ਕੁਦਰਤੀ ਆਫਤ ਆ ਜਾਂ ਮਾਈਨਿੰਗ ਕਰਕੇ ਹੋਇਆ ਜਾਂ ਕੋਈ ਇਹ ਕਾਰਨ, ਮਤਲਬ ਕੀ ਮੰਨਦੇ ਹੋ, ਕਾਰਨ ਕੀ ਮੰਨਦੇ ਹੋ?
ਨਹੀਂ ਰਤਨ ਸਿੰਘ, ਇਹ ਕੁਦਰਤੀ ਆਫਤ ਨਹੀਂ ਹੈ ਜੀ, ਇਹ ਇੱਕ ਮੈਨ ਮੇਡ ਆ।
ਹਾਂ,
ਸਾਨੂੰ ਇਹ ਪਾਣੀ ਆ ਜਿਹੜਾ ਇਹ ਡੋਬਣ ਲਈ ਦਿੱਤਾ ਜਾਂਦਾ। ਜਦੋਂ ਤੋਂ ਅਸੀਂ ਝੋਨੇ ਲਾਉਂਦੇ ਹਾਂ ਉਦੋਂ ਅਸੀਂ ਡੂੰਘੇ ਡੂੰਘੇ ਬੋਰ ਕਰਾਉਣੇ ਪੈਂਦੇ ਸਾਨੂੰ, ਟਿਊਬਵੈੱਲ ਲਾਉਣੇ ਪੈਂਦੇ ਆ।
ਹਾਂ ਹਾਂ ਸਹੀ ਆ। ਹਾਂ
ਇਹ ਪਾਣੀ ਹੁਣ ਸਾਨੂੰ ਡੋਬਣ ਲਈ ਇਹ ਸਾਰਾ ਕੁਛ ਪਲਾਨ ਆ ਸਰਕਾਰ ਦਾ। ਇਹ ਕੁਦਰਤੀ ਆਫਤ ਤਾਂ ਆਪਾਂ ਤਾਂ ਕਹਿ ਦਈਏ ਨਾ ਜੇ ਉੱਥੇ ਡੈਮ ਨਾ ਬਣੇ ਹੋਣ, ਜੇ ਹੈਡ ਆ ਹਰੀਕੇ ਹੈਡ ਆ ਇਹਦਾ ਨਿਰਮਾਣ ਨਾ ਹੋਵੇ, ਹੁਸੈਨੀ ਵਾਲੇ ਦਾ ਨਾ ਹੋਇਆ ਹੋਵੇ, ਫਿਰ ਇਹ ਕੁਦਰਤੀ ਆਫਤ ਆ। ਔਰ ਇਹ ਤਾਂ ਆਪਾਂ ਸਰਕਾਰ ਨੇ ਆਪਣੇ ਹੱਥ 'ਚ ਕੁਦਰਤ ਨੂੰ ਲੈ ਲਿਆ। ਜਦੋਂ ਦੇ ਗੇਟ ਫਲੱਡ ਗੇਟ ਚਾਹੇ ਉਦੋਂ ਚੱਕ ਤੇ, ਜਦੋਂ ਜੀਅ ਕੀਤਾ ਉਦੋਂ ਬੰਦ ਕਰਤੇ। ਮੰਨ ਲਓ ਕਿ ਜਦੋਂ ਡੁੱਬਣਾ ਹੋਇਆ ਉਹਨੂੰ ਚੱਕ ਦਿੰਦੇ ਆ, ਜਦੋਂ ਸਾਨੂੰ ਸੋਕੇ 'ਚ ਮਾਰਨਾ ਹੁੰਦਾ ਉਦੋਂ ਬੰਦ ਕਰ ਦਿੰਦੇ ਆ। ਹੁਣ ਤੁਸੀਂ ਦੇਖ ਲਿਓ ਇੱਕ ਮਹੀਨੇ ਬਾਅਦ ਇੱਥੇ ਪਾਣੀ ਦੀ ਤੁਹਾਨੂੰ ਬੂੰਦ ਨਹੀਂ ਮਿਲਣੀ।
ਹੂੰ
ਕਿਉਂ? ਕਿਉਂਕਿ ਉਹ ਰਾਜਸਥਾਨ ਨੂੰ ਸਾਰਾ ਪਾਣੀ ਧੜਾ ਧੜ ਜਾਈ ਜਾ ਰਿਹਾ ਔਰ ਉਹ ਖੁਸ਼ਹਾਲ ਹੋ ਰਹੇ ਆ।
ਹੂੰ
ਅਸੀਂ ਜਿਹੜੇ ਇੱਥੋਂ ਦੇ ਜੰਮਪਲ ਜਾਂ ਪੰਜਾਬ ਦਾ ਪਾਣੀ ਆ, ਅਸੀਂ ਇਹ ਪਾਣੀ ਦੇ ਨਾਲ ਬਰਬਾਦ ਹੋ ਰਹੇ ਹਾਂ ਜੀ। ਔਰ ਇਹ ਪਾਣੀ ਤੁਹਾਨੂੰ ਪਹਿਲਾਂ ਦੱਸਿਆ ਡੋਬਣ ਲਈ ਸਾਡੇ ਦਿੱਤਾ ਜਾਂਦਾ ਵਾ। ਅਸੀਂ ਸਰਕਾਰ ਦੇ ਅੱਗੇ ਦੋ ਮਹੀਨੇ ਪਾਣੀ ਆਉਣ ਤੋਂ ਪਹਿਲਾਂ ਇਹ ਹੱਥ ਜੋੜੇ ਸੀ, ਅਸੀਂ ਸੜਕਾਂ 'ਤੇ ਬੈਠੇ ਜੀ, ਇਹ ਪਾਣੀ ਤੁਸੀਂ ਸਾਨੂੰ ਡੋਬੋਗੇ, ਦੋ ਮਹੀਨੇ ਪਹਿਲਾਂ ਰਿਲੀਜ਼ ਕਰ ਦਿਓ, ਡੈਮਾਂ ਆਪਣੀਆਂ ਖਾਲੀ ਕਰ ਲਓ, ਸਾਨੂੰ ਡੋਬਿਓ ਨਾ।
ਹੂੰ
ਪਰ ਸਰਕਾਰ ਨੇ ਜੀ ਜਿਹੜੀ ਨੀਤੀ ਸੀ ਉਹ ਬੜੀ ਗੰਦੀ ਨੀਤੀ ਸੀਗੀ, ਉਹਨਾਂ ਨੇ ਸਾਨੂੰ ਡੋ ਆਖਰ ਡੋਬ ਕੇ ਸਾਹ ਲਿਆ ਜੀ। ਔਰ ਇਹ ਬੜੀਆਂ ਆਸਾਂ ਜੁੜੀਆਂ ਸੀ ਜ਼ਮੀਨ। ਦੋ ਹਜ਼ਾਰ ਤੇਈ 'ਚ ਵੀ ਸਾਡੇ ਨਾਲ ਇਹੋ ਹੀ ਹੋਈ ਜੀ। ਉਦੋਂ ਵੀ ਸਾਨੂੰ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਵਿਸ਼ੇਸ਼ ਗਿਰਦੌਰੀ, ਜਿਹੜੀ ਹੁਣ ਵਿਸ਼ੇਸ਼ ਗਿਰਦੌਰੀ ਹੈ ਨਾ ਜੀ, ਉਦੋਂ ਇਹਨੇ ਨਾਂ ਰੱਖਿਆ ਸੀ ਮੈਂ ਕੁਕੜੀ ਦਾ ਮੁਆਵਜ਼ਾ ਦਊਂਗਾ, ਬੱਕਰੀ ਦਾ ਦਊਂਗਾ, ਆਂਡੇ ਦਾ ਦਊਂਗਾ। ਉਦੋਂ ਵੀ ਉਹ ਸਾਡੇ ਪੱਟੀ ਹਲਕੇ ਦੇ ਵਿੱਚ ਸਾਡੇ ਸਰਕਲ ਆ ਰਾਮ ਸਿੰਘ ਵਾਲਾ, ਪੰਜ ਪਿੰਡ ਆਉਂਦੇ ਆ ਜੀ, ਰਾਮ ਸਿੰਘ ਵਾਲਾ, ਰਸੂਲਪੁਰ, ਮੁੱਠਿਆਂ ਵਾਲਾ, ਝੁੱਗੀਆਂ ਨੂਰ ਮੁਹੰਮਦ, ਝੁੱਗੀਆਂ ਨੱਥਾ ਸਿੰਘ।
ਹੂੰ
ਦੋ ਕਰੋੜ ਸੱਠ ਲੱਖ ਰੁਪਈਆ ਸਾਡੇ ਪੰਜਾਂ ਪਿੰਡਾਂ ਦਾ ਆਇਆ ਸੀਗਾ। ਉਹਦੇ ਵਿੱਚੋਂ ਜਿਹੜਾ ਦੋ ਕਰੋੜ ਰੁਪਈਆ ਇਹਨਾਂ ਵੰਡਿਆ ਔਰ ਸੱਠ ਲੱਖ ਰੁਪਈਆ ਜਿਹੜਾ ਸਰਕਾਰ ਨੇ ਇੱਥੇ ਅਫਸਰਾਂ ਨਾਲ ਮਿਲ ਕੇ ਉਹ ਖਾਧਾ ਜੀ।
ਹੂੰ
ਜਿੰਦੀ ਜ਼ਮੀਨ ਸੀਗੀ ਉਹਨੂੰ ਨਹੀਂ ਮਿਲਿਆ, ਔਰ ਜਿਹੜਾ ਬਾਹਰ ਤਰਨਾਟ ਬੰਦਾ ਉਹ ਮੰਤਰੀਆਂ ਨਾਲ ਮਿਲ ਕੇ, ਸਾਡੇ ਪਟਵਾਰੀ ਸੁਨੀਲ ਦੱਤ ਤੇ ਤਰਲੋਚਨ ਜਿਹੜਾ ਹੈਗਾ ਸੀ ਉਹ ਤਹਿਸੀਲਦਾਰ ਸੀ ਮੌਕੇ ਦਾ, ਉਹਨਾਂ ਨੇ ਰਲ ਕੇ ਤਰਨਾਟ ਬੰਦਿਆਂ ਦੇ ਨਾਲ ਸਾਡਾ ਉਹ ਮੁਆਵਜ਼ਾ ਖਾਧਾ।
ਹੂੰ
ਔਰ ਆਹ ਚੌਵੀ ਦੇ ਵਿੱਚ ਸਾਡੇ ਉਦੋਂ ਵੀ ਭਿਆਨਕ ਜਿਹੜੀ ਆ ਦ੍ਰਿਸ਼ ਤੁਸੀਂ ਵੇਖ ਸਕਦੇ ਹੋ, ਪੱਚੀ ਦੇ ਵਿੱਚ ਉਦੋਂ ਵੀ ਜ਼ਿਆਦਾ ਭਿਆਨਕ ਜਿਹੜਾ ਦ੍ਰਿਸ਼ ਹੋ ਗਿਆ ਜੀ।
ਇਹ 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 ਹੋਇਆ ਜੀ, ਪੈਸੇ ਖਾਦੇ ਗਏ? ਚੱਲ ਪੈਸੇ ਖਾਦੇ ਗਏ।
ਪੈਸੇ ਖਾਦੇ ਗਏ ਪੈਸੇ ਜੀ, ਅਸੀਂ ਲੜਦੇ ਰਹੇ, ਅਸੀਂ ਆਪ ਜਥੇਬੰਦੀ ਨਾਲ ਕੰਮ ਕਰਦੇ ਹਾਂ, ਕੋਈ ਅਗਲੇ ਬੰਨੇ ਜੀ ਸੁਣਵਾਈ ਨਹੀਂ ਹੁੰਦੀ।
ਹਾਂ ਹਾਂ
ਕੋਈ ਸਭ ਲੀਡਰ ਤੇ ਸਿਆਸਤ ਤੇ ਅਫਸਰ ਰਲੇ ਨੇ, ਬਿਲਕੁਲ ਪਿੰਡਾਂ ਦੇ ਸਰਪੰਚ ਨਾਲ ਰਲੇ ਨੇ ਤੇ ਸਾਰੇ ਰਲ ਕੇ ਜੀ ਇਹ ਮੁਆਵਜ਼ਾ ਖਾਧਾ ਜਾਂਦਾ।
ਹਾਂ ਹਾਂ। ਤੇ ਇਹ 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 ਮਤਲਬ ਪਿੰਡਾਂ ਦੇ ਜਿਵੇਂ ਬਾਈ ਕਹਿ ਰਹੇ ਆ, ਤੁਸੀਂ ਪਹਿਲਾਂ ਦੋ ਮਹੀਨੇ ਪਹਿਲਾਂ ਰੌਲਾ ਪਾਇਆ ਸੀ ਵੀ ਪਾਣੀ ਛੱਡੋਗੇ, ਮਾਰੋਗੇ ਸਾਨੂੰ
ਜੀ। ਰੌਲਾ ਤੇ ਅਸੀਂ ਪਾਉਂਦੇ ਜੀ, ਅਸੀਂ ਤੇ ਰੌਲਾ ਦਿਨ ਰਾਤ ਪਾਉਂਦੇ ਹਾਂ, ਪਰ ਸਾਡੀ ਸੁਣਦਾ ਕੋਈ ਨਹੀਂ।
ਹਾਂ
ਅੱਗੇ ਤੇ ਹੁੰਦਾ ਰੌਲਾ ਅਸੀਂ ਕਿਹਦੇ ਅੱਗੇ ਪਾਈਏ
ਹੂੰ
ਇਹ ਰਤਨ ਵੀਰੇ ਸਾਡਾ ਤੁਸੀਂ ਪੁੱਛਿਆ ਸੀਗਾ ਵੀ ਰਸੂਲਪੁਰ ਦਾ ਕਿੰਨਾ ਰਕਬਾ ਖਰਾਬ ਹੋਇਆ,
ਸਰਕਾਰਾਂ ਜੀ।
ਹਾਂ
ਅਸੀਂ ਤੁਹਾਨੂੰ ਦੱਸਿਆ ਵੀ ਸਾਢੇ ਤਿੰਨ ਸੌ ਤੋਂ ਚਾਰ ਸੌ।
ਹਾਂ
ਪਰ ਮੇਰਾ ਵੀਰ ਇਹ 'ਚ ਭਰਾ ਮੇਰੇ ਤਿੰਨੇ ਵੀ ਇਹ ਚੀਜ਼ ਦੇ ਵਿੱਚ ਜ਼ਿਆਦਾ ਮੈਂ ਵਪਾਰ ਲੈਣ ਚ ਰਹਿੰਦਾ ਵਾਂ, ਜਿੱਥੋਂ ਤੱਕ ਮੈਨੂੰ ਪਤਾ ਲੱਗਾ ਵੀ ਤੇਰਾਂ ਸੌ
ਤੇਰਾਂ ਸੌ ਤੇਰਾਂ ਸੌ ਵੀਹਾਂ ਕਿੱਲਿਆਂ ਦਾ ਮੁਆਵਜ਼ਾ ਚੁੱਕਿਆ ਗਿਆ ਜੀ ਸਾਡੇ ਪਿੰਡ ਦਾ,
ਸਾਡੇ ਰਸੂਲਪੁਰ ਰਕਬੇ ਦਾ।
ਹੈ
ਹਾਂਜੀ,
ਤੇਰਾਂ ਸੌ ਵੀਹਾਂ ਕਿੱਲਿਆਂ ਦਾ।
ਮਤਲਬ ਰਿਕਾਰਡ 'ਚ ਤੁਹਾਡੇ ਸਾਢੇ ਤਿੰਨ ਸੌ ਕਿੱਲਾ ਪਿੰਡ ਦਾ ਮੁਆਵਜ਼ਾ ਆਇਆ ਤੇਰਾਂ ਸੌ।
ਖਰਾਬ ਆ।
ਵੇਖੋ ਜੀ, ਹੈਰਾਨ ਹੈਰਾਨਗੀ ਵਾਲੀ ਗੱਲ ਆ ਪੱਤਰਕਾਰ ਸਾਹਿਬ, ਜਿਹੜਾ ਡੀ ਸੀ ਹੁੰਦਾ ਉਹ ਜ਼ਿਲ੍ਹੇ ਦਾ ਜਿਹੜਾ ਮਾਲਕ ਹੁੰਦਾ ਹੈ ਜੀ, ਰੈਵੀਨਿਊ ਸਾਰਾ ਉਹਦੇ ਹੱਥ 'ਚ ਹੁੰਦਾ।
ਇਹ ਹਾਂ ਹਾਂ
ਔਰ ਜਿਹੜੇ ਸਾਡੇ ਅਸੈਸਮੈਂਟ ਰਜਿਸਟਰ ਸੀਗੇ ਉਹ ਡੀ ਸੀ ਦੀ ਇੰਨੀ ਪਾਵਰ ਹੀ ਨਹੀਂ ਸੀਗੀ।
ਹੂੰ
ਪਟਵਾਰੀ ਜਿਹੜਾ ਸੁਨੀਲ ਦੱਤ ਉਹਨੂੰ ਕਿਸੇ ਕੇਸ 'ਚ ਫੜਾਤਾ, ਜਾਣ ਬੁੱਝ ਕੇ ਫੜਾਤਾ, ਅਸੀਂ ਤਾਂ ਕਹਾਂਗੇ ਮੰਨ ਲਓ ਕਿ ਨਹੀਂ ਤਾਂ ਜਵਾਬ ਦੇਣਾ ਪੈਣਾ ਸੀ ਉਹਨੂੰ ਇਹ ਖਰ- ਸਾਰੇ ਖਰਾਬਿਆਂ ਦਾ, ਜਾਣ ਬੁੱਝ ਕੇ ਉਹਨੂੰ ਫੜਾਇਆ।
ਹੂੰ
ਜਿਹੜਾ ਉਹ ਰਜਿਸਟਰ ਸੀ ਅਸੈਸਮੈਂਟ ਉਹ ਇੱਕ ਪ੍ਰਾਈਵੇਟ ਦੇ ਬੰਦੇ ਦੇ ਹੱਥਾਂ ਵਿੱਚ ਥੋ- ਸੌਂਪਿਆ ਗਿਆ, ਔਰ ਡੀ ਸੀ ਦੀ ਇੰਨੀ ਪਾਵਰ ਨਹੀਂ ਸੀ ਉਹ ਪ੍ਰਾਈਵੇਟ ਬੰਦੇ ਤੋਂ ਅਸੈਸਮੈਂਟ ਸਾਡੇ ਖਰਾਬਿਆਂ ਦਾ ਰਜਿਸਟਰ ਹੀ ਲੈ ਲੇ, ਇੰਨੀ ਕੁ ਪਾਵਰ ਹੈ
ਹੂੰ
ਤੇਰਾਂ ਸੌ ਵੀਹ ਏਕੜ ਦਾ ਜਿਹੜਾ ਸਾਡੇ ਖਰਾਬਾ ਪਿਆ ਵਾ ਰਸੂਲਪੁਰ ਦਾ।
ਡੀ ਸੀ।
ਤੇ ਜ਼ਮੀਨ ਇੰਨੀ ਹੈ ਨਹੀਂ,
ਜ਼ਮੀਨ ਹੈ ਨਹੀਂ ਜੀ
ਜ਼ਮੀਨ ਜ਼ਮੀਨ ਹੈ, ਰਕਬਾ ਸਾਡਾ ਹੈਗਾ ਵਾ ਤੇਰਾਂ ਸੌ ਕਿੰਨਾ ਆਪਣੇ ਕੋਟ, ਉਹ ਬੰਨ ਤੋਂ ਦੂਜੀ ਸਾਈਡ ਉਹ
ਵੀਹਾਂ ਦਾ, ਉਹ ਬੰਨ ਤੇ ਦੂਜੀ ਸਾਈਡ ਆ ਜੀ, ਉਹ ਸੁੱਕੇ ਤੇ ਜੀ ਆ।
ਮਤਲਬ ਉਹਦਾ ਉਹੀ ਹੈ ਨਾ, ਮੈਂ ਉਹੀ ਪੁੱਛ
ਖਰਾਬ ਤਿੰਨ ਸੌ ਆ।
ਖਰਾਬ ਸਾਢੇ ਤਿੰਨ ਸੌ ਆ
ਰਿਹਾ ਵੀ ਆਉਣਾ ਤਾਂ ਸਾਢੇ ਤਿੰਨ ਸੌ ਦਾ ਸੀ,
ਹਾਂਜੀ,
ਜੀ, ਸਾਢੇ ਤੇਰਾਂ
ਆਇਆ ਸਾਢੇ ਤੇਰਾਂ ਸੌ ਦਾ,
ਸਾਰੇ ਦਾ ਜੀ।
ਸੌ ਦਾ
ਔਰ ਦੇਖ
ਫਿਰ ਉਹ ਬਾਕੀ ਬਾਕੀ ਕਿੱਧਰ ਗਿਆ? ਹਜ਼ਾਰ ਕਿੱਲੇ ਦਾ ਮੁਆਵਜ਼ਾ ਉਹ ਕਿਹਨੂੰ ਦਿੱਤਾ?
ਉਹਨਾਂ ਦੇ ਪੇਟਾਂ 'ਚ।
ਉਹ ਘਪਲਾ ਹੀ ਹੋਇਆ, ਘਪਲਾ।
ਬਾਕੀ ਜੀ ਅੱਜ ਵੀ ਘਪਲਾ ਹੋਣ ਡਿਆ, ਅੱਜ ਕੀ ਨਹੀਂ ਹੋਣ ਡਿਆ ਜੀ। ਅੱਜ ਇਹਨਾਂ ਪਿੰਡਾਂ ਦੀ ਕੋਈ ਸਰਕਾਰੀ ਚੀਜ਼ ਜੇ ਕਿ ਜਿਹੜਾ ਕੋਈ ਚੀਜ਼ ਦਾ ਨੁਕਸਾਨ ਹੋਇਆ ਜੇ ਉਹਨੂੰ ਮਿਲੀ ਕੋਈ ਦੱਸੇ ਸਾਹਮਣੇ। ਅਸੀਂ ਤੇ ਅੱਜ ਆ ਕੈਮਰੇ ਤੇ ਬੋਲਤਾ, ਜੇ ਅਸੀਂ ਕੋਈ ਗਲਤ ਬੋਲਦੇ ਸਾਡੀ ਗੱਲ ਦਾ ਕੋਈ ਜਵਾਬ ਦੇਵੇ।
ਇਹ ਹੋਇਆ ਜੀ ਇਹਨਾਂ
ਹੋਇਆ ਜੀ, ਹੋਇਆ ਜੀ, ਹੋਇਆ
ਹਾਂਜੀ, ਅੱਜ ਵੀ
ਹੋਇਆ ਇਹ।
ਹੋਇਆ ਜੀ।
ਸਾਡੀ ਗੱਲ ਦਾ ਕੋਈ ਜਵਾਬ ਦੇਵੇ ਜੋ ਕੁਝ
ਹਾਂ,
ਹਾਂ,
ਅੱਜ ਹੋ ਰਿਹਾ।
ਤੇ ਫਿਰ ਤੁਸੀਂ ਮਤਲਬ ਡੀਸੀ ਕੋਲੇ ਕਿਸੇ ਕਿਸੇ ਕੋਲੇ ਗਏ ਕੁਝ ਨਹੀਂ?
ਜਾਂ ਸਾਹਿਬ ਥਾਂ ਥਾਂ ਚਾਹੀਦਾ ਜੀ।
ਜਾਈਦਾ ਜੀ, ਕੋਈ ਸੁਣਾਈ ਨਹੀਂ ਕਰਦੇ ਜੀ। ਜਾਈਦਾ ਤੇਰਾਂ ਸੌ ਕਿੱਲਾ ਰਸੂਲਪੁਰ ਦਾ ਸਾਢੇ ਤੇਰਾਂ ਸੌ ਆਇਆ, ਸਾਰਾ ਖਾ ਗਏ, ਵੱਡੇ ਵੱਡੇ ਮਹਿਕਮੇ ਖਾ ਗਏ।
ਇਹ ਤਾਂ ਆਪਣੀ ਪਹਿਲਾਂ ਆਪਣੀ ਪਹਿਲਾਂ ਵੀ ਗੱਲ ਹੁੰਦੀ ਸੀ, ਤੁਸੀਂ ਦੱਸਿਆ ਨਹੀਂ, ਮਤਲਬ ਇੰਨਾ ਇੱਕ
ਮੰਤਰੀ ਸਾਰੇ ਜੀ ਸਾਰੇ ਖਾ ਜਾਂਦੇ ਆ ਜੀ। ਬਿਲਕੁਲ ਜੀ, ਹਾਂਜੀ।
ਹਾਂਜੀ
ਇੱਕ ਸਾਲ ਦਾ ਐ ਹੋ ਗਿਆ ਇਹ ਐਡੀ ਵੱਡੀ ਗੱਲ।
ਜੀ ਜੀ ਜੀ।
ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਦਰ ਦਰ ਦੀਆਂ ਠੋਕਰਾਂ ਖਾ ਲਈਆਂ। ਇਹ ਕਿਸਾਨ ਆ ਜਿਹੜਾ, ਇਹ ਅੰਨਦਾਤਾ ਹੁੰਦਾ, ਇਹ ਢਿੱਡ ਭਰਦਾ ਸਾਰੇ ਦੇਸ਼ਾਂ ਦਾ, ਪਰ ਅੱਜ ਇੱਕ ਅੰਨਦਾਤੇ ਦਾ ਹਾਲਾਤ ਵੇਖ ਲਓ।
ਫਿਰ
ਰੁੜ ਗਏ, ਜ਼ਮੀਨਾਂ ਰੁੜ ਗਈਆਂ। ਦੋ ਹਜ਼ਾਰ ਤੇਈ 'ਚ ਵੀ ਇੱਦਾਂ ਇਹੀ ਕਿਰਾਏ ਮਾਰੇ, ਪਤਾ ਨਹੀਂ ਸੀ ਲੱਗਦਾ ਜ਼ਮੀਨ ਦਾ। ਅੱਜ ਵੀ ਤੁਸੀਂ ਸੋਨੇ ਵਰਗੀ, ਪੁੱਤਾਂ ਵਰਗੀ ਪਾਲੀ ਫਸਲ, ਜਦੋਂ ਫਸਲ ਵੱਢੀ ਦੀ ਆ, ਵਿਆਹ ਜਿੰਨਾ ਚਾਅ ਹੁੰਦਾ ਕਿਸਾਨ ਨੂੰ ਕਿ ਫਸਲ ਪੱਕ ਕੇ ਇੱਕ ਇੱਕ ਦਿਨ ਉਹਦੇ ਵੱਲ ਵੇਖੀਦਾ ਬੂਟੇ ਵੱਲ ਕਿ ਕਦੋਂ ਇਹ ਤਿਆਰ ਹੋਊਗਾ।
ਹੂੰ ਬਿਲਕੁਲ।
ਜਦੋਂ ਹੁਣ ਸਾਡੇ ਮੂੰਹ 'ਚ ਬੁਰਕੀ ਪੈਣੀ ਸੀ, ਇਹ ਖੋਹੀ ਗਈ ਆ ਜੀ। ਔਰ ਇਹ ਖੋਹੀ ਕਿਹਦੇ ਵੱਲੋਂ ਗਈ ਆ?
ਹੂੰ
ਇਹ ਸਰਕਾਰਾਂ ਦੇ ਵੱਲੋਂ ਖੋਹੀ ਗਈ ਆ ਜੀ।
ਫਿਰ ਹੋਰ ਜੀ, ਜਿਵੇਂ ਮੰਨ ਕੇ ਚੱਲੋ ਵੀ ਮੇਰੇ ਪੰਜ ਕਿੱਲੇ ਲਾ ਲਓ, ਆਪਾਂ ਸਤਾਹਠ ਸੌ ਦੇ ਹਿਸਾਬ ਨਾਲ ਗਿਣ ਸਕਦੇ ਹਾਂ ਵੀ ਅੱਠ ਪੰਜ ਚਾਲੀ, ਸੈਂਤੀ ਅਠੱਤੀ ਹਜ਼ਾਰ ਰੁਪਇਆ ਬਣਨਾ।
ਹੂੰ
ਪੰਜ ਕਿੱਲਿਆਂ ਦਾ ਪੰਜ ਹਜ਼ਾਰ ਪਹਿਲਾਂ ਉਹਨਾਂ ਦੇ ਅਕਾਊਂਟ 'ਚ ਪਾਇਆ ਪਾਉਣਾ ਪਿਆ ਵਾ ਵੀ ਹਜ਼ਾਰ ਹਜ਼ਾਰ ਰੁਪਇਆ ਕਿੱਲੇ ਦਾ ਅਸੀਂ ਲਵਾਂਗੇ, ਫਿਰ ਤੁਹਾਡੇ ਖਾਤੇ 'ਚ ਪੈਸੇ ਆਉਣਗੇ। ਇੱਦਾਂ ਹੀ ਹੋਇਆ ਨਾ ਜੀ? ਜੇ ਗਲਤ ਹੈ ਤਾਂ ਦੱਸੋ।
ਇੱਦਾਂ ਹੀ ਇੱਦਾਂ ਹੀ ਜੀ।
ਇਹ ਕਿਹਦੇ ਖਾਤੇ 'ਚ ਪਾਇਆ?
ਵੀ ਉਹੀ ਪਟਵਾਰੀਆਂ ਜਾਂ ਜੇ ਵੀ ਪਹਿਲਾਂ ਤੁਹਾਨੂੰ ਫਿਰ ਪੈਣਗੇ, ਪਹਿਲਾਂ ਜਿਹੜੇ
ਇਹ ਪਟਵਾਰੀ ਦਾ ਜੀ, ਪਟਵਾਰੀ ਦਾ ਜੀ।
ਜੀ ਪਟਵਾਰੀ ਲੈਂਦੇ ਨੇ ਜੀ।
ਸਾਡਾ
ਵੀ ਖਾਤੇ ਤੁਹਾਡੇ ਪੈਸੇ ਤਾਂ ਪਾਵਾਂਗੇ ਵੀ ਜੇ ਸਾਨੂੰ ਪਹਿਲਾਂ ਹਜ਼ਾਰ ਰੁਪਏ ਕਿੱਲੇ ਦਾ ਪਰ ਤੁਸੀਂ ਦਿਓਗੇ।
ਜੇ
ਸਾਡਾ ਨੁਕਸਾਨ ਵੀ ਹੋਇਆ ਏ ਤੇ ਹਜ਼ਾਰ ਰੁਪਏ ਸਾਡੇ ਕਿੱਲਾ ਰੁਪਈਆ ਜੇਬ ਚੋਂ ਲੈ ਗਏ।
ਉਹ ਨਹੀਂ, ਉਹ ਜਿਹੜਾ ਹਜ਼ਾਰ ਰੁਪਇਆ ਉਹ ਕਿਹਦੇ ਖਾਤੇ 'ਚ ਗਿਆ?
ਉਹ ਪਟਵਾਰੀਆਂ ਦੇ
ਪਟਵਾਰੀ ਦਾ ਜੀ।
ਸਰਕਾਰੀ ਸਰਕਾਰੀ ਖਾਤੇ 'ਚ?
ਨਾ ਜੀ
ਨਹੀਂ
ਨਹੀਂ ਨਹੀਂ ਨਹੀਂ
ਨਾ,
ਜੀ, ਨਹੀਂ,
ਜੀ,
ਆਪਦੇ ਪਰਸ?
ਰਿਸ਼ਵਤ
ਆਪਦੇ ਖਾਤੇ
ਰਿਸ਼ਵਤ
ਰਿਸ਼ਵਤ
ਲੈ ਗਏ ਜੀ।
ਰਿਸ਼ਵਤ
ਜੀ।
ਵੀ ਫਿਰ ਤੁਹਾਡੇ ਖਾਤੇ 'ਚ ਪਊਗਾ।
ਰਿਸ਼ਵਤ ਖਾਤੇ ਥੋੜਾ ਪਾਉਂਦੇ ਜੀ, ਨਗਦ ਪੈਸੇ
ਨਹੀਂ, ਉਹ ਤਾਂ ਉਹ ਤਾਂ ਕੈਸ਼
ਆ ਨਗਦ ਉਹੀ ਹੋ
ਲੈ ਲੈਂਦੇ,
ਕੈਸ਼ ਹਾਂ
ਗਏ, ਕੈਸ਼ ਹੀ ਹੋ
ਕੈਸ਼ ਲਈ ਜਾਂਦੇ ਨੇ,
ਠੀਕ, ਮੈਂ ਮੈਂ ਸਮਝ ਗਿਆ।
ਗਿਆ, ਕੈਸ਼ ਹੀ ਹੋ ਗਿਆ।
ਖਾਤੇ ਕੌਣ ਜੀ ਪਾਉਂਦਾ? ਤੁਹਾਨੂੰ ਵੀ ਇਹ ਗੱਲ ਦਾ ਪਤਾ
ਮਤਲਬ ਮਤਲਬ
ਹਾਂ
ਜਿਹੜੇ ਤਰੀਕੇ ਨਾਲ ਰਿਸ਼ਵਤ ਲਈ ਜਾਂਦੀ ਆ, ਆਪਾਂ ਨੂੰ ਪਤਾ
ਹਾਂ, ਮਤਲਬ
ਬਸ ਬਸ ਬਸ
ਹੀ ਸਾਰੀ ਗੱਲ ਦਾ।
ਤੁਹਾਨੂੰ ਇਹ ਕਿਹਾ ਗਿਆ ਵੀ ਹਜ਼ਾਰ ਰੁਪਇਆ ਦਿਓ ਫਿਰ ਤੁਹਾਡੇ ਦੂਜਾ ਰਿਲੀਜ਼ ਕਰਾਂਗੇ, ਜਿਵੇਂ
ਹਾਂਜੀ, ਅੱਜ ਵੀ ਜੀ
ਹਾਂ ਬਸ ਬਸ ਜੀ, ਬਸ ਬਸ।
ਅਠਾਹਠ ਸੌ ਰਿਲੀਜ਼ ਕਰਾਂਗੇ, ਅਠਵੰਜਾ ਸੌ ਰਹਿ ਗਿਆ ਤੁਹਾਡੇ ਪੱਲੇ।
ਸਰਕਾਰਾਂ ਕਹਿੰਦੀਆਂ ਰਜਿਸਟਰੀਆਂ ਬਿਨਾਂ ਪੈਸੇ ਤੋਂ ਹੁੰਦੀਆਂ, ਅੱਜ ਵੀ ਜੀ ਉੱਥੇ ਤਹਿਸੀਲਦਾਰਾਂ ਤਹਿਸੀਲਾਂ ਦੇ ਨੰਬਰ ਲੱਗਦੇ ਆ। ਅਸੀਂ ਜੀ ਤਹਿਸੀਲਾਂ ਜਾਂਦੇ ਆ, ਲੜਾਈ ਝਗੜਾ ਹੁੰਦਾ ਹੈ, ਸਭ ਕੁਝ ਹੁੰਦਾ, ਰਿਸ਼ਵਤ ਕਿੱਥੇ ਬੰਦ ਹੋਈ? ਕੋਈ ਦੱਸੇ ਸਹੀ ਜਿੱਥੇ ਰਿਸ਼ਵਤ ਬੰਦ ਹੋਈ।
ਹੂੰ
ਜੇ ਕੋਈ ਕਹਿੰਦਾ ਲੀਡਰ ਜਾਂ ਕੋਈ ਆਂਦਾ ਰਿਸ਼ਵਤ ਬੰਦ, ਸਾਡੇ ਨਾਲ ਗੱਲ ਕੀਤੀ ਜਾਵੇ।
ਹਾਂ ਹਾਂ
ਜੇ ਕੋਈ ਵੀ ਪੱਟੀ ਹਲਕੇ ਦਾ ਕੋਈ ਵੀ ਲੀਡਰ, ਕੋਈ ਵੀ ਅਫਸਰ ਸਾਨੂੰ ਦੱਸੇ ਰਿਸ਼ਵਤ ਕਿੱਥੇ ਬੰਦ ਹੋਈ ਹੈ।
ਇੱਕ
ਜੇ ਬੰਦ ਹੈ ਤੇ ਸਾਨੂੰ ਸਾਡੇ ਨਾਲ ਗੱਲ ਕਰ ਲੇ, ਅਸੀਂ ਜਵਾਬ ਦੇ ਦਿਆਂਗੇ।
ਢੰਗ ਬਦਲੇ ਆ, ਰਿਸ਼ਵਤ ਦੇ ਢੰਗ ਬਦਲੇ ਗਏ ਆ।
ਇੱਕ ਇੱਕ ਮੈਨੂੰ ਇਹ ਦੱਸੋ, ਜਿਵੇਂ ਤੁਹਾਡੇ ਇੱਥੇ ਵਿਧਾਇਕ ਨੇ ਲਾਲਜੀਤ ਸਿੰਘ ਭੁੱਲਰ, ਉਹ ਮੰਤਰੀ ਵੀ ਨੇ, ਤੁਸੀਂ ਉਹਨਾਂ ਨੂੰ ਨਹੀਂ ਦੁੱਖੜਾ ਦੱਸਿਆ ਵੀ ਆ ਤੇਰਾਂ ਸੌ ਸਾਢੇ ਤੇਰਾਂ ਸੌ ਕਿੱਲੇ ਦਾ ਆ
ਹਾਂਜੀ
ਦੱਸਿਆ ਸੀਗਾ ਜੀ,
ਗਿਆ?
ਜੀ, ਜੀ ਦੁੱਖੜਾ ਦੱਸਿਆ, ਅਸੀਂ ਤੇ ਇਹ ਵੀ ਦੱਸਿਆ ਸਾਡਾ ਆਪਦਾ ਮੁਆਵਜ਼ਾ ਰਹਿ ਗਿਆ,
ਦੱਸਿਆ ਸੀ।
ਹਾਂ
ਕੋਈ ਸੁਣਦਾ ਨਹੀਂ ਜੀ, ਕੀ ਕਰੀਏ ਅਸੀਂ?
ਦੇਖੋ ਜੀ, ਅਸੀਂ ਗਏ ਮੰਤਰੀ ਸਾਹਿਬ ਦੇ ਕੋਲੇ, ਉਹਨਾਂ ਦਾ ਜਵਾਬ ਇੱਕੋ ਹੀ ਸੀਗਾ, ਤੁਹਾਡਾ ਖਰਾਬੇ ਪੈਣਗੇ, ਪਹਿਲਾਂ ਮੈਨੂੰ ਐਮਪੀ ਬਣਾਓ। ਖਡੂਰ ਸਾਹਿਬ ਹਲਕੇ ਤੋਂ ਉਹ ਖੜੇ ਸੀਗੇ ਐਮਪੀ ਪਿਛਲੀ ਵਾਰ ਜਦੋਂ ਭਾਈ ਅੰਮ੍ਰਿਤਪਾਲ ਜੀ ਜਿੱਤੇ ਆ, ਉਹਨਾਂ ਦਾ ਇੱਕੋ ਬਿਆਨ ਆਇਆ, ਮੈਨੂੰ ਪਹਿਲਾਂ ਐਮਪੀ ਬਣਾਓ ਫਿਰ ਤੁਹਾਡੇ ਖਰਾਬੇ ਪਾਊਂਗਾ ਜੀ।
ਹਾਂ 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 ਇਹ ਕੀ ਗੱਲ ਹੋਈ?
ਵੋਟਾਂ ਪਾਓ ਜੀ ਸਾਨੂੰ, ਵੋਟਾਂ
ਵੋਟਾਂ ਪਾਓ ਜੀ।
ਇਹਦਾ ਮੰਤਰੀ ਦੱਸ ਸਕਦਾ
ਵੋਟਾਂ ਅਸੀਂ ਤੇ ਜੀ ਵੋਟਾਂ ਵੀ ਲਾਲਜੀਤ ਸਿੰਘ ਭੁੱਲਰ ਨੂੰ ਹੀ ਪਾਉਂਦੇ ਹਾਂ ਅਸੀਂ।
ਹਾਂ, ਲਾਲਜੀਤ ਭੁੱਲਰ ਨੂੰ ਵੋਟ।
ਹਾਂਜੀ, ਪਾਈਆਂ ਅਸੀਂ ਵੋਟਾਂ ਉਹਨੂੰ ਹੀ
ਤੁਸੀਂ
ਪਾਈਆਂ ਜੀ ਅਸੀਂ ਪਾਈਆਂ।
ਪਾਈਆਂ ਜੀ।
ਤੁਸੀਂ ਤੁਸੀਂ ਆਮ ਆਦਮੀ ਪਾਰਟੀ ਵਾਲੇ
ਹਾਂ, ਆਮ ਆਦਮੀ
ਹਾਂਜੀ,
ਤੇ ਤੇ ਹੁਣ ਫਿਰ ਕੀ ਕਰ ਰਹੇ?
ਪਾਰਟੀ ਹੈ ਜੀ। ਇੱਥੇ ਸਰਪੰਚਾਂ ਸਾਡਿਆਂ ਨੂੰ ਤੇਲ ਦਿੱਤਾ, ਉਹ ਵੀ ਸਰਪੰਚ ਖਾ ਗਏ ਆ। ਕੋਈ ਟਰਾਲੀਆਂ ਮ- ਜਨਤਾ ਪਾ ਕੇ ਗਈ ਆ, ਉਹ ਵੀ ਸਰਪੰਚਾਂ ਦੇ ਖਾਤਿਆਂ 'ਚ ਪੈਸੇ ਜਲ ਜਣੇ ਆ।
ਨਹੀਂ ਇਹ ਨਹੀਂ ਇਹ ਹੁਣ ਹੋਇਆ ਕਿ ਪਿਛਲੇ
ਭਾਈ ਕਿੰਨ ਹੁਣ ਹੋਇਆ ਇਹ ਕੰਮ ਹੋਇਆ ਜੀ, ਹੋਇਆ
ਸਭ
ਹੁਣ ਵੀ ਹੋਇਆ
ਹੋਏ ਨੂੰ ਵੀ ਹੋਇਆ ਜੀ ਇਦਾਂ ਹੀ।
ਸਭ ਕੁਝ ਜੀ ਰਿਸ਼ਵਤ ਜੀ, ਇਹ ਸਾਡਾ ਲੁੱਟ ਨਹੀਂ ਸਾਡੀ ਬੰਦ ਹੋ ਸਕਦੀ।
ਹਾਂ, ਰਿਸ਼ਵਤ ਇੱਥੇ ਚੱਲਦੀ ਰਹੀ ਆ। ਤੇਲ ਇੱਥੇ ਕਈਆਂ ਲਿਆਉਂਦੇ ਰਹੇ, ਜਦੋਂ ਮਹਿਕਮਾ ਮਹਿਕਮੇ ਨੇ ਜੁੱਤੀਆਂ ਮਾਰੀਆਂ ਗਈਆਂ ਵਿਚਾਰੇ ਨੂੰ, ਸਾਡਾ ਸਰਪੰਚ ਗਲ ਪੈ ਗਿਆ ਮਹਿਕਮੇ ਦੇ,
ਜਈ ਨੂੰ ਧੱਕੇ ਮਾਰੇ ਗਏ ਆ।
ਜਈ ਨੂੰ ਧੱਕੇ ਮਾਰੇ ਗਏ ਜੀ।
ਜੇਈ ਦੇ ਧੱਕੇ ਵੱਜੇ ਉਹਨੂੰ ਵਿਚਾਰੇ ਨੂੰ।
ਇਹ ਹੁਣ?
ਹਾਂ, ਹੁਣ ਇਹ ਬੰਦ ਤੇ ਕਈਆਂ ਤੇਲ ਆਇਆ, ਮੁੜ ਕੇ ਡਰਮ ਨਾਲ ਲਿਆ ਕੇ ਇੱਥੇ ਬਾਬੇ ਦਿੰਦੇ ਰਹੇ, ਮੰਨਤਾਂ ਵਾਲੇ ਟਰਾਲੀਆਂ ਆਉਂਦੀਆਂ ਨੇ।
ਮਤਲਬ ਕੱਲ ਨੂੰ ਕੱਲ ਨੂੰ ਇਹ ਨਾ ਕਹਿ ਦੇਣ ਵੀ ਅਕਾਲੀ ਕਾਂਗਰਸੀ ਸੀ, ਆਏ ਨਹੀਂ ਸੀ।
ਹਾਂ ਹਾਂ,
ਨਹੀਂ ਆਏ ਤਾਂ ਨਹੀਂ।
ਨਹੀਂ ਜੀ, ਅਕਾਲੀ ਕਾਂਗਰਸ ਸਾਨੂੰ ਕੋਈ ਪੁੱਛਦਾ ਨਹੀਂ ਕੋਈ।
ਨਾ ਨਾ ਅਕਾਲੀ ਦਲ ਦਾ ਕੋਈ ਮਤਲਬ ਹੀ ਨਹੀਂ ਜੀ, ਅਸੀਂ ਆਮ ਪਾਰਟੀ ਨੂੰ ਵੋਟਾਂ ਪਾਈਆਂ ਜੀ।
ਨਹੀਂ ਜੀ, ਆਮ ਪਾਰਟੀ ਦੇ ਤੇ ਇਹਨੇ ਇਹ ਸਪੋਰਟਰ ਵੀ ਆਮ ਪਾਰਟੀ ਦੇ ਅਸੀਂ।
ਮੈਂ ਸਰਪੰਚ ਖਲੋਤਾ, ਮੇਰੇ ਕਾਗਜ਼ ਰੱਦ ਕੀਤੇ ਗਏ ਸੀ, ਚਾਲੀ ਲੱਖ ਦੇ ਕੇ ਸਾਡਾ ਸਰਪੰਚ ਬਣਿਆ ਵਾ, ਕਰਿੰਦਿਆਂ ਨੂੰ ਚਾਲੀ ਲੱਖ ਦੇ ਕੇ ਰੁਪਈਆ।
ਹਾਂ, ਤੇ ਤੇ ਆਮ ਆਦਮੀ ਪਾਰਟੀ ਵਾਲਿਆਂ ਨੇ ਇਹ ਕਰਾਇਆ ਜਿਹੜਾ ਤੇਰਾਂ ਸੌ ਆਇਆ, ਸਾਢੇ ਤਿੰਨ ਸੌ ਦਾ ਮੁਆਵਜ਼ਾ ਬਾਕੀ।
ਹਾਂ, ਮੁਆਵਜ਼ਾ ਇਹ ਲੀਡਰ ਖਾ ਗਏ।
ਇਹ ਤੁਹਾਡੀ ਕਿੰਨੀ ਜ਼ਮੀਨ ਹੈ ਜੀ?
ਇਹੋ ਜੀ ਦਸ ਕਿੱਲੇ ਹੈਗੀ ਆ।
ਦਸ ਕਿੱਲੇ ਹੈਗੀ।
ਹਾਂਜੀ
ਹਾਂ।
ਤੇ ਤੁਹਾਡੀ ਸਾਰੀ ਪੈਲੀ ਵੀ ਖਰਾਬ ਹੋ ਗਈ?
ਹਾਂਜੀ ਹਾਂਜੀ, ਉਹ ਸਾਰੀਆਂ
ਹਾਂਜੀ ਹਾਂਜੀ।
ਆਹ ਵੀ ਸਾਹਮਣੇ ਜ਼ਮੀਨ ਸਾਰੀ ਖਰਾਬ ਹੋ ਗਈ।
ਮੋਟਰਾਂ ਰੁੜ ਗਈਆਂ ਸਾਰੀਆਂ, ਉਹ ਉਹ ਨਲਾ ਪੈ ਗਿਆ।
ਉਹ ਸਾਹਮਣੇ ਵਾਲੀ। ਠੀਕ ਹੈ, ਤੇ ਮੁਆਵਜ਼ਾ ਦਿੱਤਾ?
ਨਾ, ਉਹ ਮਗਰਲਾ ਨਹੀਂ ਮਿਲਿਆ ਤੇ ਤਈ ਵਾਲਾ ਉਹ ਮਗਰਲਾ ਨਹੀਂ ਮਿਲਿਆ, ਹੁਣ ਦਾ ਤਾਂ ਆਸ ਹੀ ਕੋਈ ਨਹੀਂ।
ਤੇ ਹੁਣ ਮੁੱਖ ਮੰਤਰੀ ਨੇ ਕਿਹਾ ਹੈਗਾ ਵੀ ਵੀਹ ਹਜ਼ਾਰ ਪ੍ਰਤੀ ਏਕੜ ਦਵਾਂਗੇ, ਕਰਜ਼ਾ ਮਾਫ ਕਰਾਂਗੇ, ਜਾਂ ਐ ਹੈ ਉਮੀਦ ਕੋਈ?
ਮੋਦੀ ਆਖੀ ਜਾਂਦਾ ਇਹਨਾਂ ਦੇਣਾ, ਇਹ ਆਖੀ ਜਾਂਦੇ ਉਹਨਾਂ ਦੇਣਾ, ਇਹ ਤਾਂ ਕੁੱਕੜਾਂ ਵਾਲੀ ਲੜਾਈ ਆ ਵੀ ਦੀ ਇਹਨਾਂ ਦੀ ਪਈ ਜਾਂਦੀ ਆ।
ਹਾਂ
ਦੇਖੋ ਜੀ, ਮੁੱਖ ਮੰਤਰੀ ਨੇ ਬਿਆਨ ਦਿੱਤਾ ਵਾ।
ਦੇਣਾ ਕਿ ਨਾ, ਇਹਨਾਂ ਦਾ ਆ ਵੀ ਦੀ ਪੇਚਾ ਪਿਆ ਹੋਇਆ ਤੇ ਸਾਨੂੰ ਕੀ ਦੇਣਾ ਜੇ ਆਪ ਹੀ ਘਰ ਹੀ ਉੱਤੋਂ ਝਗੜ ਕੇ ਮਰਨ ਡਏ ਆ ਤੇ ਗਾਂਹ ਕੀ ਦੇਣਾ।
ਹਾਂ ਜੀ, ਹੂੰ ਜੀ ਹਾਂ
ਦੇਖੋ ਜੀ, ਉਹਨਾਂ ਕਿਹਾ ਜਿਸਕਾ ਖੇਤ ਉਸਕੀ ਰੇਤ, ਮਗਰ ਉਹਨਾਂ ਨੇ ਇੱਕ ਲਾਈਨ ਲਿਖਤੀ ਨਵੰਬਰ ਤੱਕ।
ਹਾਂ ਹਾਂ
ਨਵੰਬਰ ਤੱਕ ਤਾਂ ਇਹ ਪਾਣੀ ਨਹੀਂ ਸੂਤ ਹੋਣਾ, ਅਸੀਂ ਕਿੱਥੋਂ ਰੇਤ ਚੱਕ ਸਕਾਂਗੇ?
ਨੰਬਰ ਨਹੀਂ। ਨਾਲੇ ਨਾਲੇ ਇਹ ਵੀ ਗੱਲ ਆ, ਜਿਵੇਂ ਅਸੀਂ ਪਿੱਛੇ ਕਿਸਾਨਾਂ ਨੂੰ ਮਿਲ ਕੇ ਆਏ, ਤੁਸੀਂ ਵੀ ਮੈਨੂੰ ਦੱਸੋ ਵੀ ਜਿਹੜਾ ਇਹ ਰੇਤਾ ਹੈਗਾ, ਕੀ ਇਹ ਉਹ ਉਹ ਟਾਈਪ ਦਾ ਰੇਤਾ ਹੈਗਾ?
ਨਹੀਂ ਜੀ,
ਇਹ ਵਿਕਣ ਵਿਕਣ ਯੋਗ ਹੈ?
ਵਿਕਣ ਵਾਲਾ ਨਹੀਂ ਜੀ ਰੇਤਾ,
ਨਹੀਂ ਜੀ, ਨਹੀਂ ਵਿਕਣ ਵਾਲਾ ਨਹੀਂ ਜੀ,
ਹਾਂ
ਇਹ ਕੋਈ ਵਿਕਣ ਵੁਕਣ ਵਾਲਾ ਰੇਤਾ ਨਹੀਂ ਹੈਗਾ।
ਨਹੀਂ ਜੀ।
ਹਾਂ
ਇਹ ਤੇ ਇੱਕ ਬਸ ਹੁਣ ਆਪਦਾ ਸਿਰ ਤੋਂ ਆਪਦੇ ਬਲਾਮਤ ਟਾਲਦੇ ਨੇ ਲੋਕ। ਸਾਡੇ ਤੋਂ ਪੁੱਛਣ ਨਾ, ਮਾਜਵਾ ਨਾ ਪੁੱਛ, ਸਾਨੂੰ ਤੇ ਇੱਕ ਲੱਖ ਰੁਪਈਆ ਕਿੱਲੇ ਦਾ ਦਿੱਤਾ ਜਾਵੇ ਸਾਡਾ ਤਾਂ ਘਰ ਪੂਰਾ ਹੁੰਦਾ, ਨਹੀਂ ਤੇ ਸਾਨੂੰ ਕੋਈ ਸਰਕਾਰ ਤੋਂ ਕੋਈ ਸਾਡੀ ਇਹੋ ਜਿਹੀ ਹੈਲਪ ਵਾਲੀ ਲੋੜ ਨਹੀਂ ਸਾਡੀ।
ਹਾਂ
ਪਰ ਜਨਤਾ ਹੈਲਪ ਕਰੇਗੀ ਜਾਂ ਕੋਈ ਸਾਡੇ ਭੈਣ ਭਰਾ ਜਿਹੜੀ ਸਾਡੀ ਕੋਈ ਹੈਲਪ
ਹਾਂ
ਦੇਖੋ ਜੀ, ਜਿਹੜੀ ਵੀ ਇਹ ਸਿੱਖ ਕੌਮ ਹੁੰਦੀ ਹੈ ਮੰਗਣ ਵਾਲੀ ਨਹੀਂ ਹੁੰਦੀ,
ਕਰਨਗੇ, ਅਸੀਂ ਉਹਨਾਂ ਨਾਲ ਸਬਰ ਕਰ ਲਾਂਗੇ।
ਹਾਂ ਠੀਕ ਹੈਗਾ।
ਪਰ ਇਹਨਾਂ ਸਰਕਾਰਾਂ ਨੇ ਵੀਹਾਂ ਵੀਹਾਂ ਕਿੱਲਿਆਂ ਦੇ ਮਾਲਕ, ਪੰਜਾਹ ਪੰਜਾਹ ਕਿੱਲਿਆਂ ਦੇ ਮਾਲਕ ਅੱਜ ਮੰਗਤੇ ਬਣਾ ਕੇ ਰੱਖਤਾ ਇਹਨਾਂ ਨੇ। ਦੇਖੋ ਅੱਜ ਭਰਾ ਆਉਂਦੇ ਆ, ਅਦਰ ਸਟੇਟ ਤੋਂ ਵੀ ਆ ਰਿਹਾ, ਮੁਸਲਿਮ ਭਾਈਚਾਰਾ ਵੀ ਆ ਰਿਹਾ, ਪਰ ਅਸੀਂ ਉਹਨਾਂ ਅੱਗੇ ਹੱਥ ਜੋੜਦੇ ਹਾਂ, ਸਾਨੂੰ ਰਾਸ਼ਨ ਦੀ ਲੋੜ ਨਹੀਂ ਇੱਥੇ, ਸਾਨੂੰ ਰਾਸ਼ਨ ਨਹੀਂ ਚਾਹੀਦਾ।
ਹੂੰ
ਤੁਸੀਂ ਜ਼ਮੀਨਾਂ ਦਾ ਦ੍ਰਿਸ਼ ਵੇਖ ਸਕਦੇ ਜੇ, ਸਾਨੂੰ ਇੱਥੇ ਲੋੜ ਆ ਪਾਣੀ ਉਤਰਨ ਦੇ ਬਾਅਦ 'ਚੋਂ ਟਰੈਕਟਰਾਂ ਦੀ, ਡੀਜ਼ਲ ਦੀ।
ਹੂੰ ਬਿਲਕੁਲ।
ਔਰ ਅੱਜ ਅਸੀਂ ਬਰਬਾਦ ਹੋ ਗਏ ਹਾਂ, ਸਾਡੇ ਕੋਲ ਨਵੀਂ ਫਸਲ ਲਈ ਕੁਛ ਪੈਰਾਂ ਸਿਰ ਨਹੀਂ ਅਸੀਂ ਹੋ ਸਕਦੇ।
ਹਾਂ
ਅਸੀਂ ਵੀਹ ਸਾਲ ਪਿੱਛੇ ਚੱਲ ਗਏ ਦੂਜੇ ਕਿਸਾਨਾਂ ਨਾਲੋਂ।
ਹਾਂ
ਸਾਨੂੰ ਇੱਥੇ ਖਾਦ ਦੀ ਲੋੜ ਆ, ਕਣਕ ਦੇ ਬੀਜ ਦੀ ਲੋੜ ਆ। ਅਸੀਂ ਬੇਨਤੀ ਕਰਦੇ ਹਾਂ, ਸਾਨੂੰ ਸਰਕਾਰਾਂ ਤੋਂ ਕੋਈ ਆਸ ਨਹੀਂ ਹੈਗੀ।
ਹੂੰ ਪਰ ਕੀ ਇੱਥੇ ਇਹ ਹੋਇਆ, ਇਹ ਜੇ ਇਹ ਪਿੰਡਾਂ ਦੇ ਵਿੱਚ ਵੀ ਮਾਈਨਿੰਗ ਦਾ ਜਾਂ ਕੁਝ ਉਹਦੇ ਕਰਕੇ ਕੋਈ ਦਰਿਆ ਦਾ ਹੋਇਆ ਕੁਛ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਜੀ।
ਹਾਂ,
ਇੱਥੇ ਮੰਤਰੀ ਜਿਹੜੇ ਆਪਦੀਆਂ ਖੱਡਾਂ ਚਲਾਉਂਦੇ ਆ ਤਰਨਾੜ ਬੰਦਿਆਂ ਦੇ ਨਾਲ ਮਿਲ ਕੇ, ਉਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਇਹ ਨੁਕਸਾਨ ਪਿੰਡਾਂ ਦਾ ਹੋ ਗਿਆ ਜੀ।
ਇਹ ਕਦੋਂ ਦੀਆਂ ਚੱਲਦੀਆਂ ਖੱਡਾਂ? ਮਤਲਬ ਆਹੀ ਸਰਕਾਰ ਚ ਪਹਿਲਾਂ ਚ ਕਦੋਂ ਕਦੋਂ ਦੀਆਂ?
ਇਹ ਚੱਲਦੀਆਂ ਆ ਰਹੀਆਂ ਜੀ, ਪਹਿਲਾਂ ਵੀ
ਤਾਂ ਪਹਿਲਾਂ ਦੀ
ਇਹ ਸਭ ਸਰਕਾਰਾਂ ਚ।
ਚੱਲਦੀਆਂ ਸੀ, ਪਹਿਲਾਂ ਵੀ ਚੱਲਦੀਆਂ ਸੀ, ਹੁਣ ਵੀ ਚੱਲ ਰਹੀਆਂ ਜੀ।
ਚੱਲਦੀਆਂ। ਹਾਂ ਹਾਂ
ਇਹ ਨਹੀਂ ਕਿ ਕੋਈ ਇਹਨੇ ਨਵੀਂ ਸਰਕਾਰ ਨੇ ਚਲਾਈਆਂ ਵਾ, ਹਰੇਕ ਸਰਕਾਰ ਨੇ ਇਹ ਕੰਮ ਕੀਤਾ।
ਹੂੰ
ਜਿਹੜਾ ਕੋਈ ਬੋਲਦਾ ਉਹਦੀ ਆਵਾਜ਼ ਨੂੰ ਦੱਬ ਦਿੱਤਾ ਜਾਂਦਾ ਜੀ। ਹੁਣ ਅਸੀਂ ਬੋਲਦੇ ਹਾਂ, ਅਸੀਂ ਵੀ ਸਰਕਾਰ ਨੂੰ ਚੁਭਾਂਗੇ।
ਹਾਂ, ਇੱਕ ਮੈਨੂੰ ਇਹ ਦੱਸੋ ਤੁਸੀਂ, ਤੁਹਾਡਾ ਪਿੰਡ ਵੀ ਇਹੀ ਹੈ ਜੀ? ਤੁਹਾਡਾ ਕਿੰਨੀ ਜ਼ਮੀਨ ਆ ਜੀ?
ਨਹੀਂ, ਮੇਰੀ ਇੱਧਰਲੇ ਬੰਨੇ ਜ਼ਮੀਨ ਨਹੀਂ, ਮੇਰੀ ਪਰਲੇ ਬੰਨੇ ਆ। ਮੇਰੇ ਵੀਰ ਖੜੇ ਆ ਕਾਰਜ ਹੋਣੀ, ਇਹਨਾਂ ਦੀ ਜ਼ਮੀਨ ਇੱਧਰਲੇ ਬੰਨੇ ਆ। ਆਹ ਜਿਹੜਾ ਤੁਸੀਂ ਬੰਨ੍ਹ ਨਿੱਕਾ ਟੁੱਟਿਆ, ਅਗਲੇ ਬੰਨੇ ਜੋ ਨੁਕਸਾਨ ਹੋਇਆ ਇਹ ਸਰਦਾਰ ਕਾਰਜ ਹੋਣਾ ਦੀ, ਸਾਡੀਆਂ ਸਾਡੇ ਪਿੰਡ ਦੀਆਂ ਜ਼ਮੀਨਾਂ ਜੀ।
ਹਾਂ ਹਾਂ ਤੁਹਾਡੇ ਪਿੰਡ ਦੀਆਂ ਜ਼ਮੀਨ। ਇਹ
ਤਿੰਨ ਸਾਢੇ ਤਿੰਨ ਸੌ ਕਿੱਲਾ ਸਾਡਾ ਇੱਧਰ ਰਸੂਲਪੁਰ ਰਕਬਾ ਜੀ, ਸਾਰਾ ਹੀ ਬਰਬਾਦ ਹੋਇਆ।
ਇਹ ਮੈਨੂੰ ਥੋੜਾ ਇਹ ਇਹ ਸਮਝਾਓ ਵੀ ਜਿਵੇਂ ਮਾਈਨਿੰਗ ਕਿਵੇਂ ਇੱਥੇ ਏਰੀਏ ਦੇ ਵਿੱਚ ਹੁੰਦੀ ਹੈ ਤੇ ਉਹ ਕਿਵੇਂ ਉਹਨੇ ਪ੍ਰਭਾਵਿਤ ਕੀਤਾ ਸਾਰੇ ਖੇਤਾਂ ਨੂੰ, ਤੁਸੀਂ ਦੱਸ ਸਕਦੇ ਹੋ ਮਾਈਨਿੰਗ?
ਮਾਈਨਿੰਗ ਦਾ ਜੀ ਇੱਧਰ ਸਾਡੇ ਇਲਾਕੇ ਤੇ ਨਹੀਂ ਸੀ ਐਤਕੀ ਹੋਈ ਅਜੇ, ਤੇ ਪਹਿਲਾਂ ਹੁੰਦੀ ਰਹੀ ਆ ਤੇ ਪਿੱਛੇ ਪਿਛਲੇ ਇਲਾਕੇ 'ਚ ਹੋਈ ਆ ਮਾਈਨਿੰਗ।
ਹਾਂ ਹਾਂ
ਤੇ ਜੇ ਅਸੀਂ ਇਹ ਕਹੀਏ ਤੇ ਜਿਵੇਂ ਤੁਸੀਂ ਮੰਗ ਕਰਦੇ ਆ ਕਿ ਸਾਨੂੰ ਕਿਸਾਨਾਂ ਨੂੰ ਜੇ ਆਰਡਰ ਦਿੱਤਾ ਜਾਵੇ, ਇਸ ਰੇਤ ਨੂੰ ਕੱਢ ਕੇ ਵੇਚਿਆ ਜਾਵੇ ਜਾਂ ਕਿਸਾਨਾਂ ਨੂੰ ਆਰਡਰ ਦਿੱਤਾ ਜਾਵੇ ਚੁੱਕ ਲਓ ਇਹਨੂੰ, ਸਫਾਈ ਕਰ ਦਿਓ, ਤੇ ਇਹਨੂੰ ਅਸੀਂ ਐਂ ਪੂਰਾ ਸਾਫ਼ ਕਰਕੇ ਐਂ ਮਾਂਜ ਕੇ ਰੱਖਦੇ, ਇਹਨੂੰ ਵਧੀਆ ਬਣਾ ਕੇ ਰੱਖਦੇ, ਵਿਚਕਾਰ ਵਿਚਕਾਰ ਪਾਣੀ ਚੱਲੀ ਜਾਂਦਾ ਤੇ ਸਾਈਡਾਂ ਤੋਂ ਅਸੀਂ ਸਾਰੇ ਬਚੇ ਰਹਿੰਦੇ।
ਹਾਂ ਹਾਂ
ਪਰ ਸਾਨੂੰ ਉਹ ਆਰਡਰ ਹੀ ਨਹੀਂ, ਅਸੀਂ ਤਾਂ ਭੋਰਾ ਕੁ ਰੇਤ ਚੁੱਕ ਲਿਆਈਏ ਤੇ ਉਹਦਾ ਵੀ ਸਾਡਾ ਗੁਨਾਹ ਬਣ ਜਾਂਦਾ ਬੜਾ ਤਕੜਾ।
ਹਾਂ, ਪਰਚਾ ਹੁੰਦਾ ਕਹਿੰਦੇ।
ਹੁਣ ਜੀ ਬੜਾ ਤਕੜਾ ਪਰਚਾ ਹੁੰਦਾ, ਇਸ ਕਰਕੇ ਅਸੀਂ ਚੁੱਕ ਨਹੀਂ ਸਕਦੇ।
ਹੂੰ ਹਾਂ, ਤੇ ਜਿਹੜਾ ਆਹ ਆਹ ਕਿਹਾ ਮੁੱਖ ਮੰਤਰੀ ਨੇ ਵੀ ਆ ਜਿਹਦਾ ਖੇਤ ਉਹਦੀ ਰੇਤ, ਆਹ ਰੇਤ ਕੋਈ ਕੰਮ ਆਊ ਤੁਹਾਡੇ?
ਤੇ ਬਾਕੀ
ਆ ਵੇਚ ਸਕਦੇ ਹੋ ਇਹ ਰੇਤ?
ਨਹੀਂ ਜੀ, ਇਹ ਰੇਤ ਨਹੀਂ, ਇਹਦੇ ਉੱਤੇ ਨੋਪੀ ਬੜੀ ਚੜੀ ਹੋਈ ਆ, ਇਹ ਮਿੱਟੀ ਆ, ਇਹ ਮਿੱਟੀ ਹਟਾਉਣੀ ਪੈਣੀ। ਅਜੇ ਤਾਂ ਪਾਣੀ ਆ, ਉਸ ਤੋਂ ਬਾਅਦ ਮਿੱਟੀ ਹਟਾਵਾਂਗੇ। ਜਿੰਨੀ ਕੁ ਤਰੀਕ ਦਿੱਤੀ ਆ ਮੈਨੂੰ ਜੀ ਆਪਦੀ ਮਿੱਟੀ ਮੁੱਟੀ ਸੂਤਰ ਕਰਦੇ ਆ, ਉਹਨਾਂ ਚਿਰ ਨੂੰ ਤਰੀਕ ਆ ਜਾਣੀ ਹੈ।
ਹੂੰ ਜੀ ਜੀ
ਫਿਰ ਬਾਕੀ ਰਤਨ ਵੀਰੇ, ਮੈਂ ਇੱਕ ਬੇਨਤੀ ਕਰਨਾ ਚਾਹੂੰਗਾ।
ਜੀ।
ਮੈਂ ਜਿੰਨੇ ਕੁ ਜੋਗਾ, ਮੈਂ ਇੱਥੇ ਸਾਰੇ ਮੇਰੇ ਭਰਾ ਤਾਏ ਚਾਚੇ ਖੜ੍ਹੇ, ਮੈਂ ਏਰੀਏ ਦੀ ਬਾਂਹ ਫੜਦਾ ਵਾਂ ਨਾ ਜੀ, ਮੇਰੇ ਤੱਕ ਭਰਾ ਪਹੁੰਚ ਕਰਦੇ ਆ।
ਜੀ।
ਤੁਸੀਂ ਵੀ ਮੇਰਾ ਸਾਥ ਦਿੱਤਾ ਜਿੰਨੇ ਵੀ ਹੜ੍ਹਾਂ ਦੇ ਵਿੱਚ, ਜਦੋਂ ਵੀ ਮੈਂ ਤੁਹਾਨੂੰ ਕਿਹਾ ਤੁਸੀਂ ਮੇਰੇ ਵੀਡੀਓ ਪਾਈ ਜਾਂ ਕੀਤਾ ਹੈ ਨਾ। ਮੈਂ ਹੁਣ ਸਾਰੇ ਭਰਾਵਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵਾਂ, ਸਾਡੇ ਤੱਕ ਕੋਈ ਰਾਸ਼ਨ ਕੋਈ ਚੀਜ਼ ਨਾ ਲੈ ਕੇ ਆਓ। ਸਾਡੀ ਜਦੋਂ ਪਾਣੀ ਉਤਰਦਾ ਵਾ ਉਦੋਂ ਸਾਡੀ ਬਾਂਹ ਫੜੋ। ਉਦੋਂ ਵੀ ਮੈਂ ਭਰਾਵਾਂ ਨੂੰ ਇਹ ਬੇਨਤੀ ਕਰਦਾ ਵਾਂ, ਕਿਸੇ ਦੇ ਉੱਤੇ ਅੰਨ੍ਹੇਵਾਹ ਯਕੀਨ ਨਾ ਕਰਿਓ। ਜ਼ਮੀਨਾਂ ਦੇ ਵਿੱਚ ਆਇਓ, ਟਰੈਕਟਰ ਚੱਲਦਿਆਂ ਦੇ ਵਿੱਚ ਆਪ ਹੱਥੀਂ ਡੀਜ਼ਲ ਪਾ ਕੇ ਜਾਇਓ ਜੇ ਜਿਹਨੂੰ ਜਿੰਨੀ ਜਿੰਨੀ ਜ਼ਰੂਰਤ ਆ।
ਹੂੰ
ਇਹ ਨਹੀਂ ਗਾ ਵੀ ਇੱਕ ਆਦਮੀ ਦੇ ਤੁਸੀਂ ਅਕਾਊਂਟ ਦੇ ਵਿੱਚ ਪੈਸੇ ਪਾ ਦਿਓ, ਕਿਸੇ ਵੀ ਅਕਾਊਂਟ ਦੇ ਵਿੱਚ ਪੈਸੇ ਨਾ ਪਾਇਓ। ਜੇ ਭਰਾਵਾਂ ਨੂੰ ਬੇਨਤੀ ਕਰਦਾ ਵਾਂ, ਜਿੰਨੇ ਪੈਸੇ ਪਾਉਣੇ ਆਪਦਾ ਰਿਸ਼ਤੇਦਾਰ, ਜੇ ਕਿਸੇ ਨੇ ਬਾਹਰ ਬੈਠੇ ਨੇ ਪਾਉਣੇ ਭੇਜੋ। ਜਿਹੜੇ ਟਰੈਕਟਰ 'ਚ ਜਿੰਨਾ ਜਿੰਨਾ ਡੀਜ਼ਲ ਉੱਥੇ ਟਰੈਕਟਰ ਪੈਲੀਆਂ ਚੱਲਦੇ ਉਦੋਂ ਪਾ ਕੇ ਜਾਓ। ਅੱਜ ਦੇ ਹਾਲਾਤ ਇਹ ਬਣ ਚੁੱਕੇ ਆ, ਚੰਗੇ ਭਲੇ ਬੰਦੇ ਜਿਹੜੇ ਟਰਾਲੀਆਂ ਜਦੋਂ ਆਉਂਦੀਆਂ ਉਹਨਾਂ ਦੇ ਮਗਰ ਭੱਜਦੇ ਆ, ਮਗਰ ਚੜ੍ਹਦੇ ਆ। ਜਿਹੜੇ ਸਾਡੇ ਬਾਹਰ ਵਾਲੇ ਬੰਦੇ ਆਉਂਦੇ ਉਹਨਾਂ 'ਚ ਬਹੁਤ ਜ਼ਿਆਦਾ ਗਲਤ ਮੈਸੇਜ ਆ ਰਿਹਾ, ਵੀਡੀਓ ਪੈਂਦੀਆਂ ਵਾ। ਬੜੀ ਬੇਸ਼ਰਮੀ ਵਾਲਾ ਕੰਮ ਇਸ ਟਾਈਮ ਸਾਡੇ ਏਰੀਏ ਦਾ ਬਣਿਆ ਹੋਇਆ ਵਾ। ਜੇਕਰ ਕੋਈ ਭਰਾ ਇੱਥੇ ਰਸਦ ਲੈ ਕੇ ਆਉਂਦਾ, ਦੁਖੀ ਹਿਰਦੇ ਨਾਲ ਜਾਂਦਾ। ਮੈਂ ਕੱਲ੍ਹ ਵੀ ਇੱਕ ਵੀਡੀਓ ਪਾਈ ਸੀ ਆਪਦੇ ਪੇਜ ਦੇ ਉੱਪਰ ਵੀ ਭਰਾਓ ਮੇਰਿਓ, ਜਦੋਂ ਤੁਸੀਂ ਘਰੋਂ ਚੱਲਦੇ ਜੇ ਬੜੇ ਖੁਸ਼ ਹੋ ਕੇ ਚੱਲਦੇ, ਅਸੀਂ ਸੇਵਾ ਚੱਲੇ ਹਾਂ, ਪਰ ਜਦੋਂ ਤੁਸੀਂ ਘਰ ਨੂੰ ਵਾਪਸ ਆਉਂਦੇ ਤੁਸੀਂ ਇੱਕ ਪ੍ਰਣ ਕਰਕੇ ਜਾਂਦੇ ਜੀ ਵੀ ਇਸ ਤੋਂ ਅਗਾਂਹ ਕੋਈ ਸੇਵਾ ਨਹੀਂ ਕਰਨੀ।
ਹੂੰ
ਇਹੋ ਜਿਹਾ ਕੰਮ ਹੁਣ ਬੰਦ ਕਰ ਦਿਓ, ਆਪਦਾ ਰੁਪਈਆ ਜਿਹੜਾ ਖਰਾਬ ਨਾ ਕਰੋ, ਇਹਨਾਂ ਨੂੰ ਸਾਂਭ ਕੇ ਰੱਖੋ। ਜੇ ਕਿਸੇ ਨੇ ਪਿੰਡਾਂ ਦੇ ਵਿੱਚ ਇਕੱਠੇ ਕੀਤੇ ਆ, ਜਦੋਂ ਸਾਡੀ ਜਦੋਂ ਮੌਕਾ ਆਇਆ ਹੁਣ ਅੱਗੇ, ਉਦੋਂ ਵਰਤੋਂ ਦੇ ਵਿੱਚ ਲੈ ਕੇ ਆਓ। ਇਹ ਬੇਨਤੀ ਹੱਥ ਜੋੜ ਕੇ ਸਾਰੇ ਭਰਾਵਾਂ ਅੱਗੇ।
ਹੂੰ ਜੀ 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 ਤੁਹਾਡਾ ਕਿੰਨਾ ਵਾਹਣ ਆ? ਤੁਹਾਡਾ ਵਾਹਣ ਹੈਗਾ ਇੱਥੇ?
ਹਾਂਜੀ, ਆਪਣਾ ਹੀ ਆ ਸਾਹਮਣੇ।
ਕਿ ਕਿੰਨਾ ਵਾਹਣ ਆ?
ਆਪਣਾ ਹੈਗਾ ਦਸ ਕਿੱਲੇ।
ਦਸ ਕਿੱਲੇ ਵਾਹਣ ਆ ਜੀ।
ਹਾਂਜੀ, ਸਾਰਾ ਹੀ ਖਰਾਬ ਹੋ ਗਿਆ।
ਤੇ ਪਿਛਲੀ ਵਾਰ ਤੁਹਾਨੂੰ ਮੁਆਵਜ਼ਾ ਆਇਆ?
ਨਹੀਂ, ਮੁਆਵਜ਼ਾ ਨਹੀਂ ਆਇਆ। ਨਹੀਂ ਆਇਆ, ਹਾਂਜੀ।
ਮੁਆਵਜ਼ਾ ਨਹੀਂ ਆਇਆ। ਹਾਂ
ਜੀ। ਇਹ ਤਾਂ ਜੀ ਤੇਈ 'ਚ ਪਾਣੀ ਆ ਗਿਆ ਜੀ, ਚੌਵੀ ਦੇ ਵਿੱਚ ਅਸੀਂ ਆਪਣਾ ਭਰਾ ਇਹੋ ਪਾਣੀ ਦੇ ਦੁੱਖ ਤੋਂ ਅਸੀਂ ਜੀ ਦੁਬਈ ਉਹਨੂੰ ਘੱਲਤਾ ਇੱਥੋਂ।
ਹੂੰ
ਬਹੁਤ ਧੱਕਾ ਸਾਡੇ ਭਰਾ।
ਹੂੰ
ਹਾਂਜੀ, ਉੱਧਰ ਜਾ ਕੇ ਉਹ ਵੀ ਜੀ ਆਤਮ ਹੱਤਿਆ ਕਰ ਗਿਆ।
ਓਹੋ
ਸਾਨੂੰ ਤਾਂ ਜੀ ਅੱਗੇ ਮਾਰ ਸੁੱਟਿਆ ਇਸ ਪਾਣੀ ਨੇ, ਤੇ ਅਸੀਂ ਇਹਦਾ ਬਾਰੇ ਕੀ ਦੱਸ ਸਕਦੇ ਹਾਂ।
ਇਹ ਸਾਡਾ ਵੀਰ, ਮੈਂ ਸਪੈਸ਼ਲ ਦੱਸੂਗਾ ਜੀ।
ਸਾਡਾ ਤਾਂ ਘੜੀ ਮੁੜੀ ਨੁਕਸਾਨ ਹੁੰਦਾ ਸੀ ਤੇ ਦੱਸੋ ਕੀ ਕਰਨਾ।
ਵੇਖੋ
ਅਸੀਂ ਤਾਂ ਜੀ ਮਾਰਦੇ ਮਰੇ ਪਏ, ਛੋਟੇ ਛੋਟੇ ਬੱਚੇ, ਨਾ ਸਾਨੂੰ ਉਹਨਾਂ ਮੂੰਹ ਵੱਲ ਵੇਖਿਆ ਜਾਂਦਾ ਨਾ ਉੱਧਰ ਵੇਖਿਆ ਜਾਂਦਾ।
ਹੂੰ ਹਾਂ
ਵੇਖੋ ਜੀ, ਮੈਂ ਰਤਨ ਵੀਰੇ।
ਸਾਡੀ ਤਾਂ ਬਹੁਤ ਮੰਦੀ ਹਾਲਤ ਹੈ ਜੀ। ਐਵੇਂ ਅਸੀਂ ਤਾਂ ਇਹ ਗੱਲ ਨੂੰ ਅਸੀਂ ਤੁਹਾਨੂੰ ਕੀ ਦੱਸੀਏ, ਚੰਗੇ ਭਲੇ ਬੰਦੇ ਹਾਂ ਜੀ ਅਸੀਂ, ਇਹ ਤਾਂ ਕੀ ਦੁੱਖ ਰੋਈਏ ਤੁਹਾਡੇ ਅੱਗੇ।
ਹਾਂ, ਤੁਹਾਡੇ ਬ੍ਰਦਰ ਸੀਗੇ?
ਹਾਂਜੀ
ਨਹੀਂ ਚਲੋ ਕੋਈ ਨਾ, ਦਿਲ ਨਹੀਂ ਛੋਟਾ ਕਰਨਾ ਤੁਸੀਂ।
ਹਾਂਜੀ, ਇਹੋ ਜੀ ਬਾ ਇਹੋ ਦਰਿਆ ਦੀਆਂ ਜ਼ਮੀਨਾਂ ਨੇ, ਚਲੋ ਕੋਈ ਬਾਹਰੋਂ ਕੋਈ ਆਸਰਾ ਹੋਵੇਗਾ ਤੇ।
ਨਹੀਂ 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 ਨਹੀਂ
ਵੇਖੋ ਰਤਨ ਵੀਰੇ, ਮੈਂ ਅੱਗੇ ਵੀ ਬੇਨਤੀ ਕੀਤੀ ਸੀਗੀ,
ਉਹੀ ਜੀ।
ਹਾਂ
ਬੜਾ ਸਾਡਾ ਲੋਹੇ ਵਰਗਾ ਭਰਾ ਸੀਗਾ ਨਾ ਇਹ, ਚਲੋ ਮੇਰਾ ਭਰਾ ਵਾ, ਇਹਦੇ ਵੀ ਰੀੜ੍ਹ ਦੀ ਹੱਡੀ ਦੇ ਵਿੱਚ ਸੱਟ ਲੱਗੀ ਹੋਈ ਆ, ਵੀ ਇਹ ਤੁਰਿਆ ਫਿਰਦਾ ਆਪਾਂ ਨੂੰ ਦਿਸਦਾ ਵਾ, ਪਰ ਇਹ ਜ਼ੋਰ ਵਾਲਾ ਕੰਮ ਕੋਈ ਨਹੀਂ ਕਰ ਸਕਦਾ।
ਹਾਂ ਹਾਂ ਠੀਕ।
ਅਸੀਂ ਉਹਨੂੰ ਘਰ ਵੀ ਤੁਹਾਨੂੰ ਜੇ ਅਸੀਂ ਵਿਖਾਈਏ ਵੀ ਜਿਵੇਂ ਅੱਜ ਕੱਲ੍ਹ ਦੇ ਸਮੇਂ 'ਚ ਵੇਖੋ ਕਿੱਡੇ ਕਿੱਡੇ ਕੋਠੀਆਂ ਵਾ, ਫਿਰ ਵੀ ਅਜੇ ਨੋਰਮਲ ਦੋ ਕਮਰੇ ਆ ਭਰਾ ਦੇ। ਉਹਨੂੰ ਬਾਹਰ ਭੇਜਿਆ ਵੀ ਸ਼ਾਇਦ ਹੋ ਸਕਦਾ ਕੁਛ ਘਰ ਦੇ ਹਾਲਾਤ ਸੁਧਰਨਗੇ। ਉੱਧਰ ਜਾ ਕੇ ਉਹਨੇ ਵੀ ਕੋਈ ਹਾਲਾਤ ਇਹੋ ਜਿਹੇ ਬਣੇ ਵੀ ਆਤਮ ਹੱਤਿਆ ਕਰ ਗਿਆ।
ਹੂੰ
ਚਾਰ ਬੱਚੇ ਆ। ਇਸ ਟਾਈਮ ਮੇਰੇ ਵੀਰ ਦੇ ਉੱਤੇ ਘੱਟੋ ਘੱਟ ਵੀਹ ਤੋਂ ਪਲੱਸ ਕਰਜ਼ਾ ਆ ਜੀ, ਵੀਹ ਲੱਖ ਤੋਂ ਪਲੱਸ ਦਾ ਕਰਜ਼ਾ ਵਾ।
ਹੂੰ
ਪਰ ਹਾਲਾਤ ਨੇ ਇਹੋ ਜਿਹੇ, ਮੈਨੂੰ ਭਰਾ ਇੱਕ ਦਿਨ ਕਹਿੰਦਾ ਵੀ ਵੀਰ ਮੈਂ ਬੱਚੇ ਜਿਹੜੇ ਹਟਾ ਕੇ ਸਰਕਾਰੀ ਸਕੂਲ 'ਚ ਪਾ ਦੇਣੇ ਆ। ਪਰ ਮੈਂ ਭਰਾ ਨੂੰ ਇਹ ਗੱਲ ਕਹੀ ਵੀ ਅਸੀਂ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਜਿੰਨੇ ਜੋਗੇ।
ਹੂੰ
ਮੈਂ ਉਹ ਬੱਚਿਆਂ ਦੀ ਫੀਸ ਤਾਰਨ ਦਾ ਜ਼ਿੰਮਾ ਮੈਂ ਚੱਕਿਆ ਵਾ, ਮੈਂ ਤਾਰੂੰਗਾ ਜਿੰਨੇ ਜੋਗੇ ਅਸੀਂ ਕਰਾਂਗੇ ਸਾਰਾ ਪਰਿਵਾਰ।
ਹੂੰ
ਪਰ ਇਹ ਆ ਵੀ ਪਾਣੀਆਂ ਦੇ ਵੇਖੋ ਜੀ ਕਿਹੋ ਕਿਹੋ ਜਿਹੇ ਹਾਲਾਤ ਸਾਡੇ ਸਾਹਮਣੇ ਲਿਆ ਕੇ ਖੜ੍ਹੇ ਕਰਤੇ ਆ।
ਹੂੰ
ਲੋਕ ਕਹਿਣਗੇ ਇਹ ਖਣੀ ਵਿਖਾਵਾ ਕਰਦੇ ਰੋਂਦੇ ਆ, ਇਹ ਸਾਡੇ ਅੰਦਰੋਂ ਦਰਦ ਨਿਕਲਦਾ ਜੀ, ਹੈ ਨਾ।
ਹਾਂ ਹਾਂ
ਕਮੈਂਟ ਕਰਨ ਲੱਗਾ ਹਰ ਇੱਕ ਮਿੰਟ ਲਾਉਂਦਾ ਜੀ, ਦੋ ਅੱਖਰ ਲਿਖ ਕੇ ਅਗਲਾ ਫੋਨ ਬੰਦ ਕਰ ਦਿੰਦਾ ਵਾ।
ਹੂੰ
ਪਰ ਉਹ ਕਮੈਂਟ ਕਰਨ ਲੱਗੇ ਸੋਚੋ ਵੀ ਜਿੱਦਣ ਕਿਤੇ ਪੀੜ ਸਾਡੇ ਉੱਪਰ ਪਵੇ ਕੀ ਹਾਲਾਤ ਬਣਦੇ ਆ, ਜਦੋਂ ਕਿਸੇ ਦਾ ਜੀਅ ਜਾਂਦਾ ਵਾ ਨਾ।
ਹੂੰ
ਵੇਖੋ ਆਹ ਫੋਟੋ ਬਣਵਾਈ ਆ, ਮੈਥੋਂ ਛੋਟਾ ਭਰਾ ਤਿੰਨ ਸਾਲ ਪਹਿਲਾਂ ਮੌਤ ਹੋਈ। ਹੁਣ ਇਹ ਵੀਰ ਦਾ ਭਰਾ ਸਾਡਾ ਪਹਿਲਾਂ ਦੋ ਮਹੀਨੇ ਪਹਿਲਾਂ ਹੀ ਤਿੰਨ ਸਾਲ 'ਚ ਆਪਣੇ ਘਰ ਦੇ ਅਸੀਂ ਤਿੰਨ ਬੰਦੇ ਖੋ ਚੁੱਕੇ ਹਾਂ।
ਉਹ ਮੁੰਡਾ ਉਹਦਾ ਡੈਡੀ ਆ, ਉਹਦਾ ਥੋੜੇ ਦਿਨ ਉਹ ਪਿੱਛੇ ਪੀੜ ਹੋ ਗਿਆ।
ਇਸ ਦਾ
ਐਕਸੀਡੈਂਟ ਹੋ ਗਿਆ ਦਾ ਡੈਡੀ
ਇਹਦਾ
ਇਸ ਦਾ ਇਹਦਾ ਇਹਦਾ ਫਾਦਰ ਸਾਹਿਬ ਇੱਕ ਮਹੀਨਾ ਪਹਿਲਾਂ ਪੂਰਾ ਹੋਇਆ।
ਮਰ ਗਿਆ, ਪੈਲੀ ਇੱਧਰ ਇਹਨਾਂ।
ਕਿੰਨੇ ਕਿੰਨਾ ਵਾਹਣਾ ਤੁਹਾਡੇ ਕੋਲੇ?
ਸਾਡੇ ਕੋਲ ਪੰਜ ਕਿੱਲੇ ਵਾਹਣ।
ਹਾਂਜੀ, ਉਹ ਸਾਹਮਣੇ
ਪੰਜ ਕਿੱਲੇ ਵਾਹਣ। ਹਾਂ
ਉਹ ਸਾਰਾ ਵਾਲੇ ਇਹਨਾਂ ਕੋਲੇ, ਇਹਦੇ ਡੈਡੀ ਵੀ ਮਹੀਨਾ ਕੁ ਹੋ ਗਿਆ ਡੈਥ ਹੋ ਗਈ।
ਉਹ ਇਹਦੇ ਕੋਲੇ ਮਹੀਨਾ ਹੋ ਗਿਆ ਮੌਤ ਹੋ ਗਈ। ਦੋ ਭੈਣਾਂ ਵਾ ਵਿਆਹੁਣ ਵਾਲੀਆਂ ਦੋਵੇਂ।
ਇਹ ਜੀ ਚੰਗੇ ਭਲੇ ਬੰਦੇ ਤੇ ਵੀਡੀਓ ਪਾ ਕੇ ਲੋਕਾਂ ਨੂੰ ਗੁੰਮਰਾਹ ਬਹੁਤ ਕੀਤਾ ਜਾਂਦਾ ਜੀ। ਇਹ ਗੱਲ ਤੋਂ ਥੋੜ੍ਹਾ ਬਹੁਤ ਜਿਹੜਾ ਵੀ ਕੋਈ ਦਾਨੀ ਸੱਜਣ ਏ ਹੇਠਲੇ ਲੈਵਲ ਤੇ ਆਵੇ,
ਹਾਂ, ਗਰਾਊਂਡ ਤੇ ਆ ਕੇ ਦੇਖੋ।
ਉਹ ਖੁਦ ਆ ਕੇ
ਗਰਾਊਂਡ ਤੇ ਆ ਕੇ ਆ ਕੇ ਲੁੱਟ ਨਾ ਹੋਵੇ। ਪੈਸਾ ਪੈਸਾ ਇਕੱਠਾ ਹੁੰਦਾ, ਪਿੱਛੋਂ ਗੋਲਕਾਂ ਦਾ ਪੈਸਾ ਆਉਂਦਾ ਹੈ। ਕਈ ਲੋਕ ਇਹੋ ਜਿਹੇ ਜਿਨ੍ਹਾਂ ਕੋਲ ਆਪਦੇ ਘਰ ਉਹਨਾਂ ਕੋਈ ਉਹ ਵੀ ਗਾਂਹ ਸਾਨੂੰ ਲੁਟਾ ਦਿੰਦੇ ਨੇ, ਅਸੀਂ ਗਾਂਹ ਉਹ ਖਾ ਜਾਂਦੇ ਹਾਂ। ਤੇ ਇਸ ਗੱਲ ਦਾ ਕੋਈ ਫਾਇਦਾ ਨਹੀਂ ਹੈਗਾ।
ਹਾਂ ਠੀਕ ਠੀਕ ਹੈ ਬਈ।
ਅਸੀਂ ਤੇ ਇਹ ਗੱਲ ਨੂੰ ਗਲਤ ਬੜਾ ਸਮਝਦੇ ਹਾਂ ਜੀ, ਇਹ ਬੰਦ ਕੀਤਾ ਜਾਵੇ।
ਹਾਂ ਚਲੋ। ਹੂੰ
ਵੱਧ ਤੋਂ ਵੱਧ ਜੀ ਜਿਹੜਾ ਇਹ ਇਲਾਕੇ ਰਾਸ਼ਨ ਆਉਂਦਾ, ਅਸੀਂ ਘਰੇ ਸੁੱਖ ਸਾਣੇ ਬੈਠੇ ਹਾਂ ਆਪਦੇ, ਮਹਾਰਾਜ ਨੇ ਕਿਰਪਾ ਕੀਤੀ ਏ, ਜਿਹੜਾ ਘਰ ਡਿਫੈਕਟ ਨਹੀਂ ਹੋਏ, ਬੰਨ ਬਚਿਆ ਰਿਹਾ, ਪਾਣੀ ਤੋਂ ਬਚ ਗਏ ਹਾਂ, ਤੇ ਉਹ ਸਾਨੂੰ ਰਾਸ਼ਨ ਪਾਤੇ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ।
ਹੂੰ ਜੀ। ਸੋ ਇਹ ਅਸੀਂ ਰਸੂਲਪੁਰ ਪਿੰਡ ਮੌਜੂਦ ਸੀਗੇ।
ਹਾਂਜੀ।
ਇਹ ਸਾਰੀ ਗੱਲਬਾਤ ਇਹਨਾਂ ਲੋਕਾਂ ਨੇ ਦੱਸੀ ਆ ਵੀ ਕੀ ਹਾਲਾਤ ਨੇ, ਜਿਹੜੀਆਂ ਆਰਥਿਕ ਪੱਖ ਤੋਂ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇ ਤੇ ਜਿਹੜੀਆਂ ਹੋਰ ਬਹੁਤ ਸਾਰੀਆਂ ਜਿਹੜੀਆਂ ਆਪਾਂ ਕਹਿ ਦਈਏ ਵੀ ਇਹਨਾਂ ਦਾ ਨੁਕਸਾਨ ਜ਼ਮੀਨ ਦੇ ਸਹਾਰੇ ਚੱਲਣਾ ਸੀਗਾ, ਜਹਾਂ ਅਗਲੇ ਪਿਛਲੇ ਜਿਹੜੇ ਨੁਕਸਾਨ ਆ ਉਹ ਭਰੇ ਭਰਪਾਈ ਹੋਣੀ ਸੀ, ਪਰ ਉਹ ਹੁਣ ਕੁਛ ਭਰਪਾਈ ਨਹੀਂ ਹੋਊਗੀ। ਇਹ ਪੂਰੀ ਜੇ ਆਪਾਂ ਕਹਿ ਦਈਏ ਵੀ ਇਸ ਪਿੰਡਾਂ ਦੇ ਵਿੱਚ ਆਓ ਤੁਸੀਂ, ਇਹ ਰਸੂਲਪੁਰਾ, ਰਾਮ ਸਿੰਘ ਵਾਲਾ ਗਾ, ਰਾਧਲ ਕੇ, ਇਹ ਪਿੰਡਾਂ ਦੀਆਂ ਗਲੀਆਂ ਦੇ ਵਿੱਚ, ਇਹ ਪਿੰਡਾਂ ਦੇ ਖੇਤਾਂ ਦੇ ਵਿੱਚ ਜਦੋਂ ਤੁਸੀਂ ਆਓਗੇ ਤੁਹਾਨੂੰ ਬਿਲਕੁਲ ਗਰਾਊਂਡ ਦੀ ਸੱਚਾਈ ਪਤਾ ਲੱਗੂ। ਇਹ ਜਿੰਨੀਆਂ ਅਸੀਂ ਰਿਪੋਰਟਸ ਕਰ ਰਹੇ ਹਾਂ, ਤੁਸੀਂ ਕੋਈ ਵੀ ਬੰਦੇ ਦਾ ਅਸੀਂ ਉਵੇਂ ਨੰਬਰ ਨਹੀਂ ਦੇਵਾਂਗੇ। ਤੁਸੀਂ ਇਹ ਪਿੰਡਾਂ ਦੇ ਵਿੱਚ ਆਓ, ਪਿੰਡਾਂ ਦੇ ਵਿੱਚ ਆ ਕੇ ਇਹਨਾਂ ਦੀ ਮਦਦ ਕਰੋ। ਖਾਸ ਤੌਰ ਤੇ ਇਹਨਾਂ ਨੂੰ ਕੋਈ ਰਾਸ਼ਨ ਦੀ ਲੋੜ ਨਹੀਂ, ਕੋਈ ਹੋਰ ਲੰਗਰ ਦੀ ਲੋੜ ਨਹੀਂ। ਇਹਨਾਂ ਦੀਆਂ ਜਿਹੜੇ ਵਾਹਣ ਆ ਉਹ ਸਾਰੇ ਪੰਜਾਬ ਨੇ, ਅਸੀਂ ਬੇਨਤੀ ਕਰਦੇ ਹਾਂ ਪੰਜਾਬ ਦੇ ਵਿੱਚ ਬੈਠੇ ਭਰਾ ਸੁਣ ਰਹੇ ਆ, ਕੋਈ ਹਰਿਆਣੇ 'ਚ, ਰਾਜਸਥਾਨ 'ਚ ਜਾਂ ਕੋਈ ਵਿਦੇਸ਼ਾਂ ਦੇ ਵਿੱਚ, ਲੋਕ ਇਹਨਾਂ ਦੀ ਮਦਦ ਕਰਨ, ਚਾਹੇ ਉਹ ਤੇਲ ਦੇਣ ਇਹਨਾਂ ਨੂੰ, ਇੱਥੇ ਟਰੈਕਟਰ ਭੇਜਣ, ਕਿਰਾਏ ਭੇਜਣ, ਇੱਥੇ ਆ ਕੇ ਦੋ ਦੋ ਦਿਨ, ਚਾਰ ਚਾਰ ਦਿਨ, ਪੰਦਰਾਂ ਪੰਦਰਾਂ, ਵੀਹ ਵੀਹ ਦਿਨ ਲਾ ਕੇ ਜਾਣ, ਇੱਥੇ ਬੰਦੇ ਛੱਡਣ, ਫਿਰ ਤੁਹਾਨੂੰ ਪਤਾ ਲੱਗੂ ਇਹਨਾਂ ਦੇ ਨਾਲ ਤੁਹਾਡਾ ਵੀ ਪੰਜਾਬ ਇਕਮੁੱਠ ਦੁਬਾਰਾ ਹੋ ਰਿਹਾ ਹੈਗਾ। ਪਰ ਅਸੀਂ ਉਸ ਤਰੀਕੇ ਨਾਲ ਨਾ ਹੋਈਏ ਵੀ ਸਾਨੂੰ ਕੋਈ ਜਾ ਕੇ ਬਦਨਾਮ ਕਰੇ ਵੀ ਰਾਸ਼ਨ ਨੂੰ ਖੋਹਣ ਪੈ ਗਏ ਸੀ, ਕਿ ਕੋਈ ਪੈਸੇ ਨੱਪ ਗਿਆ ਜੀ, ਕੋਈ ਪੈਸੇ ਕਿਸੇ ਦੇ ਖਾਤੇ 'ਚ ਪਾ ਗਏ, ਉਹਨੇ ਨਹੀਂ ਵਰਤੇ। ਪਿੰਡਾਂ ਦੇ ਵਿੱਚ ਵੱਡੀਆਂ ਕੰਟਰੋਵਰਸੀਆਂ ਤੋਂ ਅਸੀਂ ਬਚਾਅ ਕਰੀਏ। ਜਦੋਂ ਗਰਾਊਂਡ 'ਤੇ ਆਉਂਗੇ ਫਿਰ ਤੁਹਾਨੂੰ ਬਹੁਤ ਸਾਰੀਆਂ ਕਹਾਣੀਆਂ ਵੀ ਪਤਾ ਲੱਗਣਗੀਆਂ, ਤੁਸੀਂ ਲੋਕਾਂ ਦੇ ਸੰਪਰਕ 'ਚ ਵੀ ਆਉਂਗੇ ਤੇ ਪੰਜਾਬ ਫਿਰ ਇਕੱਠਾ ਵੀ ਹੋਊਗਾ। ਜਿਵੇਂ ਇਹ ਭਰਾਵਾਂ ਦੀ ਅੱਜ ਤੁਸੀਂ ਮਦਦ ਕਰੋਗੇ, ਇਹ ਵੀ ਮਾੜੇ ਟਾਈਮ 'ਚ ਤੁਹਾਡੀ ਮਦਦ ਕਰਨਗੇ। ਇਹੀ ਪੰਜਾਬ ਆ। ਅੱਗੇ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਰਿਪੋਰਟ ਦੇ ਨਾਲ। ਤੁਸੀਂ ਸਮਾਂ ਦਿੱਤਾ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।